ਆ ਗਿਆ ਘਰ ਜੀ। ਡੋਲੂ ਦੀ ਰਿਐਕਸ਼ਨ ਚੈੱਕ ਕਰਦੇ। ਡੋਲੂ, ਡੋਲੂ ਓਏ, ਡਾਲਰ ਮਿੱਠਾ, ਮਿੱਠੂ, ਮਿੱਠੂ ਆਏ ਮਿੱਠੂ। ਡਾਲਰ ਕਮਲਾ ਹੋ ਗਿਆ, ਡਾਲਰ ਕਮਲਾ ਹੋ ਗਿਆ। ਸਤਿ ਸ੍ਰੀ ਅਕਾਲ। ਕਮਲਾ ਹੋ ਗਿਆ ਡਾਲਰ।
ਅੰਦਰ ਤਾੜਿਆ।
ਡਾਲਰ ਓਏ, ਡੋਲੇ ਓਏ, ਅੱਜ
ਨਹੀਂ, ਆਵਾਜ਼
ਨਹੀਂ ਮੇਰਾ ਭਰਾਊ ਆਏ ਤਾਂ ਮੇਰਾ ਕਾਕਾ ਟੂਨਾ।
ਆਵਾਜ਼ ਸੁਣ ਲਈ, ਉਹ ਤਾਂ ਚੁੱਕੀ ਜਾਂਦਾ ਵੀ ਮੈਨੂੰ ਬਾਹਰ ਕੱਢ ਵੀ।
ਸਾਰੇ ਹੱਥ ਚੰਗੀ ਤਰ੍ਹਾਂ ਚੱਟੂ, ਪਿਆਰ ਕਰੂਗਾ ਮੈਨੂੰ। ਨਹੀਂ ਯਾਰ, ਚੀਜ਼ ਤੇ ਬੁੱਤ ਬਾਹਲਾ ਪਿਆਰ ਕਰਦਾ ਏ ਸਾਨੂੰ।
ਚਾਹ ਬਹੁਤ ਕਰਦਾ। ਚੱਲ ਬਹਿ ਜਾ, ਬਹਿ ਜਾ, ਚੱਲ ਪੁੱਤ।
ਬਾਤ ਕਰੋ ਪੁੱਤ, ਬਾਤ ਕਰੋ। ਚਲੋ ਜੀ, ਪਹੁੰਚ ਗਏ ਆਪਾਂ ਘਰੇ ਤੇ ਹੁਣ ਆਪਾਂ ਹੈਂਡ ਵਾਸ਼ ਵਗੈਰਾ ਕਰਦੇ ਆ, ਹਜੇ ਪੀਨੇ ਆ ਆਪਾਂ। ਤੇ ਮੈਂ ਕਿਹਾ ਪਹਿਲਾਂ ਮੈਂ ਸਭ ਤੋਂ ਪਹਿਲਾਂ ਐਕਸਾਈਟਮੈਂਟ ਹੁੰਦੀ ਨਾ ਜਿਹੜੀ, ਐਕਸਾਈਟਮੈਂਟ ਨੂੰ ਦੂਰ ਕਰ ਲਈਏ। ਮੈਂ ਕਿਹਾ ਐਕਸਾਈਟਮੈਂਟ ਸੀਗੀ ਮੈਨੂੰ, ਮੈਂ ਕਿਹਾ ਮੈਂ ਆਪਦਾ ਉਹ ਵੇਖਣਾ ਪਾਰਸਲ ਤੇ ਪਾਰਸਲ ਦੇ ਵਿੱਚ ਕੀ ਹੈਗਾ। ਤੇ ਮੈਂ ਕਿਹਾ ਬਸ ਪਾਰਸਲ ਦੀ ਜਿਹੜੀ ਮੈਨੂੰ ਮੇਨ ਸੀਗੀ, ਮੈਂ ਪਾਰਸਲ ਖੋਲ ਲਿਆ। ਤੇ ਚਲੋ ਜੀ, ਮੈਨੂੰ ਬਹੁਤ ਸਾਰੀਆਂ ਚੀਜ਼ਾਂ ਮੈਨੂੰ ਆਲ ਓਵਰ ਪਸੰਦ ਆ। ਜਿਹੜੇ ਤਾਂ ਯੂਜ਼ ਕਰਦੇ ਉਹਨਾਂ ਦਾ ਪੈ- ਪਤਾ ਹੀ ਹੋਊਗਾ ਮੈਕ ਦੀ ਕਿੰਨੀ ਮਹਿੰਗੀ ਲਿਪਸਟਿਕ ਹੈਗੀ। ਦੋ ਹਜ਼ਾਰ ਤੋਂ ਅੱਪ ਭਾਵੇਂ ਹੋਵੇ, ਡਾਊਨ ਨਹੀਂ ਹੁੰਦੀ I think. ਤੇ ਬਾਕੀ ਆਫਰ ਦੇ ਵਿੱਚ ਬੇਸ਼ੱਕ ਘੱਟ ਵੱਧ ਮਿਲਦੀ ਹੋਵੇ। ਮੈਨੂੰ ਤਾਂ ਜਿਵੇਂ ਦੀਵਾਲੀ ਤੇ ਬਹੁਤ ਜ਼ਿਆਦਾ ਘੱਟ ਰੇਂਜ ਦੇ ਮਿਲਿਆ, ਬਟ ਮੈਨੂੰ ਕਲੀਅਰ ਮੈਂ ਤੁਹਾਨੂੰ ਬਾਅਦ ਚ ਦੱਸੂ ਕਿਹੜੀ ਚੀਜ਼ ਕਿੰਨੇ ਦੀ ਹਨਾ। ਤੇ ਬਾਕੀ ਅਹ ਮੈਂ ਤੁਹਾਨੂੰ ਨਾ ਕਿੰਨ ਲੈਂਦੇ ਕਹਿਣ ਲੱਗੀ ਸੀ ਕਿ ਨਾ ਬਸ ਮੈਂ ਨਾ ਵੈਸੇ ਵੀ ਹੁਣ ਵੈਸੇ ਬ੍ਰਸ਼ ਵਾਲੀ ਯੂਜ਼ ਕਰਨ ਲੱਗ ਗਈ ਸੀ, ਪਰ ਮੈਨੂੰ ਆਫਰ ਦੇ ਵਿੱਚ ਮਿਲ ਰਹੀਆਂ ਸੀ। ਮੈਕ ਕੰਪਨੀ ਦੇ ਨਾਂ ਸੁਣ ਕੇ ਬੰਦਾ ਕਹਿ ਦਿੰਦਾ ਨਾ, ਫਿਰ ਇਸੇ ਕਰਕੇ ਬਸ ਮੈਂ ਆਰਡਰ ਕਰਤੀ ਹਾਂ। ਤੇ ਚਲੋ ਜੀ, ਮੈਂ ਐਕਸਪੀਰੀਅੰਸ ਦੁਬਾਰਾ ਸ਼ੇ- ਸ਼ੁ- ਸ਼ੁਰੂ ਕਰੂੰਗੀ ਹੁਣ ਦੁਬਾਰਾ ਦੂਜੀ ਮੈਟ ਲਿਪਸਟਿਕ ਦਾ, ਕਿਉਂਕਿ ਮੈਂ ਪਹਿਲਾਂ ਉਹ ਦੂਜੀਆਂ ਲਾਉਣ ਲੱਗ ਗਈ ਸੀ ਬ੍ਰਸ਼ ਵਾਲੀਆਂ। ਤੇ ਚਲੋ ਜੀ, ਹੁਣ ਆਪਾਂ ਮਿਲਾਂਗੇ, ਆਪਾਂ ਠ- ਠਹਿਰ ਕੇ ਮਿਲਾਂਗੇ। ਡੈਡੀ ਵੀ ਠਹਿਰ ਕੇ ਆਉਣਗੇ, ਬ੍ਰਦਰ ਵੀ ਹਜੇ ਘੰਟਾ ਠਹਿਰ ਕੇ ਆਊ, ਡੈਡੀ ਉਦੋਂ ਘੰਟਾ ਠਹਿਰ ਕੇ, ਡੈਡੀ ਦੋ ਘੰਟੇ ਨੂੰ ਆਉਣਗੇ, ਬ੍ਰਦਰ ਘੰਟੇ ਤੱਕ ਆ ਜਾਊਗਾ। ਤੇ ਇਸ ਤੋਂ ਬਾਅਦ ਆਪਾਂ ਤੁਹਾਨੂੰ ਮਿਲਾਂਗੇ।
ਪੱਚੀ ਤੇ ਵੀ ਸਹੀ ਹੁੰਦਾ।
ਤੇ ਲਓ ਜੀ, ਆਪਾਂ ਗਏ ਆ ਪਹੁੰਚ। ਤੇ ਮੈਂ ਨਾ ਤੁਹਾਨੂੰ ਸੱਚ ਗੱਲ ਦੱਸਣਾ ਭੁੱਲ ਗਈ, ਇੱਕ ਚੀਜ਼ ਵਿਖਾਵਾਂ। ਮੇਰਾ ਜਿਹੜਾ ਪਾਰਸਲ ਸੀ, ਤੁਹਾਨੂੰ ਪਾਰਸਲ ਦੀ ਗੱਲ ਦੱਸਦੀ ਮੈਂ, ਇੱਕ ਮਿੰਟ। ਮੇਰਾ ਪਾਰਸਲ ਆ ਨਾ, ਇਹ ਮੇਰਾ ਪਾਰਸਲ ਆ। ਇਹ ਮੰਮੀ ਨੇ ਓਪਨ ਕਰਿਆ ਸੀ ਮੇਰਾ ਪਾਰਸਲ। ਇਹ ਮੰਮੀ ਨੇ ਨਾ ਮੇਰਾ ਓਪਨ ਕਰ ਲਿਆ ਸੀ ਪਾਰਸਲ। ਤੇ ਮੇਰੀ ਚੀਜ਼ਾਂ ਦਾ ਮੈਂ ਵੀ ਮੇਰਾ ਇਰਾਦਾ ਮੈਂ ਤੁਹਾਨੂੰ ਦਿਖਾਵਾਂ। ਤੇ ਪਹਿਲਾਂ ਮੇਰਾ ਮੈਂ ਤਾਂ ਹਲਕੇ ਫੁਲਕੇ ਤਾਂ ਮੈਂ ਨਜ਼ਰ ਮਾਰ ਲਈ, ਤੇ ਬਾਕੀ ਮੇਰਾ ਇਰਾਦਾ ਮੈਂ ਤੁਹਾਨੂੰ ਦਿਖਾ ਹੀ ਦਿੰਦੀ ਹਾਂ ਨਾ। ਲਓ ਜੀ, ਤੁਹਾਨੂੰ ਮੈਂ ਦਿਖਾਉਣੀ ਆ, ਬੈਕ ਕੈਮਰਾ ਕਰਕੇ ਦਿਖਾਉਣੀ ਆ।
ਮੇਰੇ ਕੋਲ ਕੋਈ ਨਹੀਂ ਮੈਂ ਤੁਹਾਨੂੰ
ਤੇ ਲਓ ਜੀ, ਮੇਰਾ ਹੈਗਾ ਪਾਰਸਲ। ਪਾਰਸਲ ਦੇ ਵਿੱਚ ਕੀ ਕੁਛ ਆਇਆ ਮੈਂ ਤੁਹਾਨੂੰ ਦਿਖਾਉਣੀ ਆ। ਤੇ ਲਓ ਜੀ, ਆ ਮੇਰਾ ਕੈਮਰਾ ਫੜ, ਮੈਂ ਪਾਰਸਲ ਦਿਖਾਣਾ।
ਪਹਿਲਾਂ ਪਹੁੰਚ ਜੂਗੀ ਤੈਨੂੰ ਵੀ।
ਇੱਥੇ ਰੱਖੋ। ਪਾਰਸਲ 'ਚ ਫਸਟ ਚੀਜ਼ ਆਪਾਂ ਕੱਢਾਂਗੇ। ਆ ਰਹੀ ਹੈ ਨਾ ਵੀਡੀਓ ਵਧੀਆ? ਤੇ ਲਓ ਜੀ, ਪਾਰਸਲ 'ਚ ਫਸਟ ਚੀਜ਼ ਕੱਢਾਂਗੀ ਮੈਂ। ਸਭ ਤੋਂ ਪਹਿਲਾਂ ਮੈਂ ਕੱਢੂੰਗੀ, ਦੇਖੋ, ਇਹ ਆਇਆ ਨੇਲ। ਨੇਲ ਜਿਹੜੇ ਆਪਾਂ ਲਾਉਂਦੇ ਹਨਾ ਹੱਥਾਂ ਤੇ, ਬੜੇ ਸੋਹਣੇ ਆ। ਮਤਲਬ ਬਸ ਗਲੂ ਤਾਂ ਮੇਰੇ ਕੋਲ ਹੈਗੀ ਹੈ ਵੈਸੇ ਵੀ ਆਲਰੇਡੀ। ਦੋਨੋਂ ਹੀ near fire, keep out of the reach of children. ਇਹ ਹੈਗੀ ਨੇਲ, ਮਤਲਬ ਲੈ ਕੇ ਆਈ ਹਾਂ ਮੈਂ ਵਿਆਹ ਸ਼ਾਦੀ 'ਚ, ਜਿਵੇਂ ਆਪਾਂ ਨਾ ਐਕਸਟੈਂਸ਼ਨਸ ਨਹੀਂ ਕਰਾਣੇ ਨਾ, ਬੰਦਾ ਨਕਲੀ ਨੇਲ ਲਾ ਲੈਂਦਾ। ਮਤਲਬ ਇਹਨਾਂ ਦੀ ਕੁਆਲਿਟੀ ਮੈਨੂੰ ਵਧੀਆ ਲੱਗੀ। ਮੈਂ ਇਸ ਤੋਂ ਪਹਿਲਾਂ ਓਪਨ ਕਰਕੇ ਦੇਖ ਚੁੱਕੀ ਆ ਸਾਰਾ ਕੁਝ ਤੇ ਵਧੀਆ ਲੱਗਾ ਮੈਨੂੰ ਇਹਨਾਂ ਦਾ ਰਿਜ਼ਲਟ। ਤੇ ਇਹ ਆਪਣੇ ਇੱਕ ਆਇਆ ਨੇਲ। ਪ੍ਰਾਈਸ ਵਗੈਰਾ ਮੈਂ ਤੁਹਾਨੂੰ ਡਿਟੇਲ 'ਚ ਫੇਰ ਦੱਸੂੰਗੀ, ਪਹਿਲਾਂ ਇੱਕ ਵਾਰੀ ਸਿੰਪਲ ਸਾਰਾ ਕੁਝ ਦਿਖਾ ਦਿੰਦੇ ਆ।
ਇੱਕ ਮੇਰਾ ਹੈਗਾ ਕੰਸੀਲਰ ਆਇਆ ਹੈਗਾ, pro concealer H D high definition concealer, ਇਹ ਐਚ ਡੀ ਦਾ ਆਇਆ ਹੈਗਾ ਕੰਸੀਲਰ, ਠੀਕ ਹੈ ਜੀ। ਇੱਕ ਮੇਰਾ I think primer ਹੈ ਮੇਰੇ ਕੋਲ, ਨਾਰਸ ਦਾ ਪ੍ਰਾਈਮਰ ਆਇਆ ਹੈ, ਬਹੁਤ ਹੀ ਸੋਹਣਾ ਸਮੂਥਲੀ ਪ੍ਰਾਈਮਰ ਆਇਆ ਇੱਕ ਮੇਰੇ ਕੋਲ। ਚਾਰ ਪੰਜ ਚੀਜ਼ਾਂ ਮੰਗਾਈਆਂ ਸੀ ਮੈਂ। ਸਭ ਤੋਂ ਵਧੀਆ ਚੀਜ਼ ਮੰਗਾਈ ਸੀ ਜੀ ਮੈਂ, ਦੇਖੋ ਮੈਕ ਦੀ ਲਿਪਸਟਿਕ। ਇਹ ਲਿਪਸਟਿਕ ਕਮ ਸੇ ਕਮ ਦੋ ਹਜ਼ਾਰ ਦੀ ਲਿਪਸਟਿਕ ਹੈ ਤੇ ਮੈਨੂੰ ਕਾਫੀ ਲੈਸ ਤੇ ਮਿਲੀ ਹੈ। ਤਿੰਨ ਲਿਪਸਟਿਕਾਂ ਮੈਨੂੰ ਕਾਫੀ ਲੈਸ ਤੇ ਮਿਲਿਆ। ਮੈਕ ਦਾ ਤੁਸੀਂ ਕੋਈ ਵੀ ਜਿਹੜੇ ਤਾਂ ਕਈ ਯੂਜ਼ ਕਰਦੇ ਹੋਣਗੇ, ਬਟ ਮੈਂ ਕਦੇ ਮੈਕ ਦੀ ਯੂਜ਼ ਨਹੀਂ ਕੀਤੀ। ਮੈਂ ਵੈਸੇ ਵੀ ਸੱਤ ਅੱਠ ਸੌ ਤੋਂ ਵੱਧ ਕਦੇ ਵੀ ਲਿਪਸਟਿਕ ਯੂਜ਼ ਨਹੀਂ ਕੀਤੀ, ਪਰ ਜਿਹੜੀ ਤੁਸੀਂ ਮੈਕ ਦੀ ਲਿਪਸਟਿਕ ਆ ਨਾ, ਤੁਸੀਂ ਇਹਨੂੰ ਦੇਖੋ ਜੇ ਤੁਸੀਂ ਸਰਚ ਮਾਰ ਕੇ, ਦੋ ਹਜ਼ਾਰ ਤੋਂ ਉੱਪਰ ਅੱਪ ਹੋਊਗੀ ਇਹਦੀ ਰੇਂਜ ਮੈਕ ਦੀ, ਬਟ ਮੈਨੂੰ ਇਹ ਬਹੁਤ ਜ਼ਿਆਦਾ ਲੈਸ ਦੇ ਵਿੱਚ ਮਿਲੀਆਂ ਨੇ। ਮੈਕ ਬ੍ਰਾਂਡ ਆ, ਦੇਖੋ ਲਿਖਿਆ ਹੋਇਆ, ਸ਼ੇਡ ਨੰਬਰ ਲਿਖਿਆ ਹੋਇਆ, ਇੱਕ ਸੱਠ ਲਿਆ, ਇੱਕ ਜ਼ੀਰੋ ਸੱਤ ਲਿਆ, ਇੱਕ ਜ਼ੀਰੋ ਅੱਠ। ਤੇ ਸ਼ੇਡ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਕਿਹੜੇ ਕਿਹੜੇ ਆ। ਦੇਖੋ ਆ ਬਰਾਊਨ ਜਿਹਾ ਸ਼ੇਡ ਨਹੀਂ ਹੁੰਦਾ, ਬਰਾਊਨ ਜਿਹਾ ਸ਼ੇਡ, ਬਰਾਊਨ ਜਿਹਾ ਸ਼ੇਡ ਲੱਗਦਾ ਮੈਨੂੰ, ਪਤਾ ਰੈੱਡ ਚੈਰੀ ਜਿਹਾ ਸ਼ੇਡ ਹੈ ਮੈਨੂੰ ਲੱਗਦਾ, ਜਾਂ ਬਰਾਊਨ ਹੈ। ਸੁਬਾਹ ਜ਼ਿਆਦਾ ਕਲੀਅਰ ਪਤਾ ਲੱਗੂ ਆਪਾਂ ਨੂੰ। ਮੈਕ ਦੇ ਬ੍ਰਾਂਡ ਆ, ਤੁਸੀਂ ਇਹ ਸਰਚ ਮਾਰ ਕੇ ਦੇਖੋ ਜੀ ਕਿੰਨੇ ਕਿੰਨੀ ਕੋਸਟਲੀ ਆ ਮੇਰੀ ਲਿਪਸਟਿਕ। ਲਓ ਜੀ, ਆ ਚੱਕੋ ਇੱਕ ਸ਼ੇਡ ਆ ਹੈ ਬੇਟਾ, ਮੈਂ ਵਲੌਗ ਸ਼ੂਟ ਕਰਦੀ। ਤੇ ਇੱਕ ਆਪਣਾ ਸ਼ੇਡ ਹੈਗਾ ਆ ਨਾ ਆ ਹੁਣੇ ਇਹ ਤੋਂ ਪਹਿਲਾਂ ਮੈਂ ਦੇਖ ਕੇ ਹਟੀ, ਇਹ ਥੱਲੇ ਇਹਦੇ ਤੇ ਵੱਜ ਗਿਆ, ਤਾਂ ਕਰਕੇ ਥੋੜਾ ਜਿਹਾ ਡੈਮੇਜ ਹੋ ਗਿਆ ਇਹ। ਤੇ ਬਾਕੀ ਆ ਵੀ ਸ਼ੇਡ ਲਾਈਟ ਜਿਹਾ ਬੜਾ ਸੋਹਣਾ ਸ਼ੇਡ। ਹਾਂ ਹਾਂ, ਇਹ ਨਵੀਂ ਨਿਊ ਮੰਗਾਈਆਂ ਪੁੱਤ। ਤੇ ਲਓ ਜੀ, ਆ ਤਿੰਨ ਮੇਰੀਆਂ ਲਿਪਸਟਿਕ ਸੀ, ਪ੍ਰਾਈਮਰ ਤੇ ਕੰਸੀਲਰ, ਤੇ ਪੰਜ ਕੁ ਚੀਜ਼ਾਂ ਹੀ ਮੈਂ ਮੰਗਾਈਆਂ ਸੀ। ਤੇ ਲਓ ਜੀ, ਜਰੂਰ ਦੱਸੋ ਮੇਰੇ ਜਿਹੜੀ ਇਹ ਚੀਜ਼ਾਂ ਨੇ ਮੰਗਾਈਆਂ ਕਿੱਦਾਂ ਲੱਗੀਆਂ ਤੁਹਾਨੂੰ। ਤੇ ਇਹ ਬਸ ਮੈਨੂੰ ਦੀਵਾਲੀ ਆਫ, ਦੀਵਾਲੀ ਤੇ ਜਿਵੇਂ ਆਫਰ ਲੱਗਦੇ ਆਪਾਂ ਨੂੰ, ਤੇ ਉਦੋਂ ਮੈਂ ਮਤਲਬ ਕੀਤੇ ਸੀ ਇਹ। ਤੇ ਹਾਂਜੀ ਹਾਂ, ਜਦੋਂ ਇਹ ਦੀਵਾਲੀ ਤੇ ਮਤਲਬ ਕੀਤਾ ਸੀ ਨਾ ਮੈਂ, ਆ ਵੇਖੋ ਮੈਂ ਸ਼ੇਡ ਲਗਾ ਕੇ ਦੇਖੇ ਸੀ ਇਹ ਤੋਂ ਪਹਿਲਾਂ, ਬੜੇ ਸੋਹਣੇ ਸ਼ੇਡ ਲੱਗੇ ਮੈਨੂੰ। ਇਹ ਨਾ ਦੀਵਾਲੀ ਤੇ ਨਾ ਕੋਈ ਵੀ ਚੀਜ਼ ਹੁੰਦੀ ਆਪਾਂ ਨੂੰ ਆਫਰ ਤੇ, ਜਿਵੇਂ ਆਪਾਂ ਬਾਜ਼ਾਰਾਂ 'ਚ ਜਾਂਦੇ ਆ, ਗੀਜ਼ਰ ਜਾਂ ਮਕੈਨੀਕਲ ਦੀਆਂ ਚੀਜ਼ਾਂ ਹੁੰਦੀਆਂ। ਚਲੋ ਜੀ, ਆਪਾਂ ਚੱਲੇ ਆ ਮਾਰਕੀਟ। ਮਾਰਕੀਟ ਹਲਕਾ ਫੁਲਕਾ ਕੰਮ ਧੰਦੇ ਆਪਣੇ, ਤੇ ਆਪਾਂ ਉਹ ਕੰਮ ਕਰਕੇ ਆਉਂਦੇ ਆ। ਤੇ ਤੁਸੀਂ ਵੀ ਦੇਖੋ, ਮਾਰਕੀਟ ਚੱਲੇ ਆਪਾਂ ਹੁਣ। ਜੱਪ ਮੈਨੂੰ ਲੈ ਆਏ, ਮੈਂ ਤਾਂ ਨਹੀਂ ਆਉਣਾ ਸੀਗਾ, ਪਰ ਜੱਪ ਕਹਿੰਦਾ ਮੰਮਾ ਨੂੰ ਲੈ ਕੇ ਆਓ, ਤੇ ਫਿਰ ਹੁਣ ਅਸੀਂ ਚੱਲੇ ਆ ਮਾਰਕੀਟ। ਤੇ ਦੇਖੋ ਤੁਸੀਂ ਸ਼ਹਿਰ ਸਾਡਾ, ਦੇਖੀ ਚੱਲੋ। ਵਲੋਗ ਚ ਹੈਲੋ ਕਰ ਦੋ, ਹੈਲੋ ਜੱਪ। ਜੋ ਅੱਠ, ਕਿੰਨਾ ਟਾਈਮ ਹੋ ਗਿਆ ਜੀ? ਤੇ ਆਪਣੇ ਤਾਂ ਸ਼ਹਿਰਾਂ ਦੇ ਵਿੱਚ ਅੱਠ ਵਜੇ ਆਪਾਂ ਸੌਣ ਦੀ ਫੁੱਲ ਤਿਆਰੀ ਹੋ ਜਾਂਦੀ ਹੈ, ਮਤਲਬ ਅੰਦਰ ਬੈਠੇ ਹੋਏ। ਚਲੋ ਆਪਾਂ ਤੇ ਉਹਨਾਂ ਨੂੰ ਆਉਂਦੇ ਆ, ਇੱਥੋਂ ਜੱਪ ਚੀਜ਼ਾਂ ਲਊਗਾ। ਤੇ ਚਲੋ ਜੀ, ਰਾਤ ਨੂੰ ਵੇਲੋ ਟਾਈਮ ਹੋ ਗਿਆ, ਸ਼ਹਿਰਾਂ ਦੇ ਐ ਟਾਈਮ ਆ। ਨੋ ਆਉਂਦੇ ਪੁੱਤ, ਨਾਨੂ ਜੀ ਇਧਰੋਂ ਆਉਣਗੇ, ਨਾਨੂ ਜੀ ਐਕਟਿਵਾ ਤੇ ਆ ਜਾਣਗੇ, ਤੇ ਬਸ ਫਿਰ ਆਪਾਂ ਤੁਹਾਨੂੰ ਲੈ ਦਾਂਗੇ ਚੀਜ਼ਾਂ। ਉਹ ਵੇਖੋ, ਆਹ ਦੁਕਾਨ ਤੋਂ ਚੀਜ਼ਾਂ ਲੈ ਕੇ ਦੇਵਾਂਗੇ, ਠੀਕ ਹੈ? ਓਕੇ। ਜੱਪ ਖੁਸ਼ ਹੋਇਆ ਬੈਠਾ।
ਦੋ ਘੰਟੇ ਬਸ ਕੋਈ ਨਾ, ਚਾਰਜ ਲਾ ਦਿਆਂਗੇ ਇਹਨਾਂ ਨੂੰ ਯਾਰ।
ਬਸ ਆਉਂਦੇ ਹੋਣਗੇ ਡੈਡੀ, ਇੱਧਰੋਂ ਆਉਣਗੇ ਡੈਡੀ। ਤਾਂ ਦੇਖੋ, ਆਪਾਂ ਉੱਥੇ ਪਿੰਡਾਂ ਦੇ ਵਿੱਚ ਇਸ ਟਾਈਮ ਨੂੰ ਪੂਰਾ ਪ੍ਰੋਪਰ ਕਹਿ ਸਕਦੇ ਨੀਂਦ ਵਿੱਚ ਨੀਂਦ ਚੜ੍ਹ ਜਾਂਦੀ ਹੁੰਦੀ ਹੈ, ਮਤਲਬ ਚੜ੍ਹਨੀ ਸਟਾਰਟ ਹੋ ਜਾਂਦੀ ਹੈ ਨਾ। ਜੱਪ ਵਰਗਾ ਤਾਂ ਅੱਠ ਸਾਢੇ ਅੱਠ ਸੋ ਹੀ ਜਾਂਦਾ ਹੁੰਦਾ ਤੇ ਪਰ ਹੁਣ ਸ਼ਹਿਰ ਦਾ ਟਾਈਮ ਦੇਖ ਲਓ ਤੁਸੀਂ। ਆਉਂਦੇ ਆ ਪੁੱਤ, ਨਾ- ਨਾਨੂ ਆਉਂਦੇ ਆ।
ਮੈਨੂੰ ਪਿੱਛੇ ਬੈਠ।
ਤੇ ਡੈਡੀ ਹਰੀ ਹੁਣ ਅਜੇ ਆ ਰਹੇ ਨੇ ਤੇ ਫਿਰ ਇਸ ਤੋਂ ਬਾਅਦ ਡੈਡੀ ਕਹਿੰਦੇ ਆਪਦੀ ਪਸੰਦ ਦੇ ਜੱਪ ਚੀਜ਼ ਲੈ ਲੂਗਾ।
ਨਹੀਂ ਨਹੀਂ ਪੁੱਤ, ਕਾਰ ਤੇ ਸਕੂਟਰੀ ਤੇ ਆਉਣਗੇ ਪੁੱਤ।
ਹੁਣ ਅਸੀਂ ਇੱਥੋਂ ਇਹਨੂੰ ਚੀਜ਼ ਦਵਾ ਦਾਂਗੇ। ਮੈਂ ਤਾਂ ਕਿਹਾ ਸੀ ਤੁਸੀਂ ਆਪਦੀ ਪਸੰਦ ਦਾ ਲਿਆਓ, ਡੈਡੀ ਕਹਿੰਦੇ ਮੈਨੂੰ ਹੁਣ ਪਤਾ ਜਿਹਾ ਨਹੀਂ ਲੱਗਣਾ ਇਹ ਕੀ ਖਾਊ ਪੀਊਗਾ। ਮੈਂ ਕਿਹਾ ਮੈਨੂੰ ਤਾਂ ਆਪ ਨੂੰ ਨਹੀਂ ਪਤਾ ਕੀ ਖਾਊ ਪੀਊ, ਕਿਉਂਕਿ ਇਹ ਮਰਜ਼ੀ ਦਾ ਮਾਲਕ ਆ, ਜਿਹੜੀ ਚੀਜ਼ ਪਸੰਦ। ਖੁਸ਼ੀ ਹੋਈ ਵੀ, ਕਿੰਨੀ ਖੁਸ਼ੀ ਚੜੀ ਵੀ ਪੁੱਤ।
ਹਾਂ, ਉਹ ਫੜਾਈ, ਉਹ ਫੜਾਈ ਲਿਫਾਫਾ ਲਿਫਾਫਾ।
ਤੇ ਚਲੋ ਜੀ, ਫੋਨ ਦੀ ਵੀ ਤੁਹਾਨੂੰ ਮੈਂ ਦੱਸਤਾ ਸੀ, ਮੈਂ ਹਸਬੰਡ ਨੂੰ ਕਹਿਤਾ ਸੀ ਵੀ ਆਪਦਾ ਡਾਟਾ ਟ੍ਰਾਂਸਫਰ ਕਰ ਲਓ ਤੇ ਮੇਰਾ ਫੋਨ ਹਜੇ ਮੇਰਾ ਖੁਦ ਦਾ ਆਪਦਾ ਬਹੁਤ ਵਧੀਆ ਚੱਲ ਰਿਹਾ ਤੇ ਇਹਨਾਂ ਨੇ ਮੇਰਾ ਡਾਟਾ ਟ੍ਰਾਂਸਫਰ ਕਰਾ ਲਿਆ ਹੈਗਾ ਤੇ ਆਪਦਾ ਉਹ ਕਰ ਲੈਣਗੇ, ਸਿਮ ਪਾ ਲੈਣਗੇ। ਮੈਂ ਦੇ ਦਿੱਤਾ ਇਹਨਾਂ ਨੂੰ ਫੋਨ। ਠੀਕ ਹੈ ਜੀ, ਗਿਫਟ ਦੇਤਾ ਤੁਹਾਨੂੰ ਮੈਂ, ਠੀਕ ਹੈ? ਬੋਲਦੇ ਨਹੀਂ, ਇੱਧਰ ਦੇਖੋ, ਗਿਫਟ ਦੇਤਾ, ਠੀਕ ਹੈ?
ਬਹੁਤ ਠੀਕ।
ਠੀਕ ਹੈ, ਕਹਿੰਦੇ ਠੀਕ ਆ, ਆਪੇ ਠੀਕ। ਆਈਫੋਨ ਗਿਫਟ ਕਰਤਾ। Thank you ਤਾਂ ਕਰ ਦੋ ਮੈਨੂੰ, thank you ਤਾਂ ਕਰ ਦੋ ਯਾਰ।
Thank you.
ਬਈ ਇਹ ਕੀ ਇਹ ਇਹ ਕਿਹੜਾ thank you ਜਿਹੜਾ ਅਸੀਂ ਆਪ ਕਹਿ ਕੇ ਕਰਵਾਇਆ? Thank you, thank you ਵੀ ਕਹਿ ਕੇ ਕਰਵਾਇਆ। ਉਹ ਜੱਪ ਨੂੰ ਦਵਾਈ ਦੇਣ ਲੱਗੇ ਆਪਾਂ।
ਦੀ ਅਹ, ਬੋਤਲ ਦੀ।
ਨਾਨੂ ਆ ਗਏ ਜੱਪ ਦੇ। ਚਲੋ ਚਲੋ, ਸਤਿ ਸ਼੍ਰੀ ਅਕਾਲ ਕਰੋ, ਸਤਿ ਸ਼੍ਰੀ ਅਕਾਲ ਕਰੋ। ਚੀਜ਼ਾਂ ਤਾਂ ਲੈ ਹੀ ਆਇਓ ਲੱਗਦਾ। ਸਤਿ ਸ਼੍ਰੀ ਅਕਾਲ ਦੇ।
ਸਤਿ ਸ਼੍ਰੀ ਅਕਾਲ।
ਅਸੀਂ ਤਾਂ ਖੜੇ ਚੀਜ਼ਾਂ ਲੈਣ ਨੂੰ ਆਦੇ ਜਾਣੇ, ਤੁਸੀਂ ਲੈ ਲੈ ਵੀ ਆਏ ਹੋ?
ਆ ਵੇ, ਮੈਂ ਇਹਦੇ ਵਾਸਤੇ ਲੈ ਕੇ ਆਇਆ। ਹੋਰ ਹੋਰ ਕੋ ਲੈਣਾ ਤੇ ਉਹ ਲੈ ਲੈਂਦੇ ਆ।
ਵਾਹ,
ਆ ਬਿਸਕੁਟ ਬਿਸਕੁਟ ਲੈ।
ਕੀ ਲੈ ਕੇ ਆਏ ਤੁਸੀਂ? ਬਿਸਕੁਟ ਲੈ ਕੇ ਆਏ ਤੁਸੀਂ। ਹੋਰ ਚੀਜ਼ਾਂ ਲਵਾਂਗੇ ਛੋਟੀਆਂ ਮੋਟੀਆਂ।
ਹੋਰ ਕੋ ਆ ਜਾਓ ਫਿਰ, ਆ ਜਾਓ,
ਆਏ ਬਿਸਕੁਟ ਬੁਸਕੁਟ ਆਹ ਤਾਂ ਰੱਖ ਦੇ, ਆਹ ਰੱਖ ਦੇ। ਛੋਟੀਆਂ ਚੀਜ਼ਾਂ ਖਾਊਗਾ ਨਾ ਫਿਰ।
ਆ ਜਾ, ਲਈਏ ਆਪਾਂ ਹੋਰ ਲਈਏ।
ਚਲੋ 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 ਜੀ, ਜੱਪ ਨੂੰ ਦਵਾਉਂਦੇ ਉਹਨਾਂ ਨੂੰ ਚੀਜ਼ਾਂ। ਮਾਹੌਲ ਦੇਖੋ ਤੁਸੀਂ ਸ਼ਹਿਰ ਦਾ। ਸਾਡੇ ਨੂੰ
ਕੀ ਲੈ ਕੇ ਦੇਈਏ ਬੋਲ?
ਇਹਨੂੰ ਆਪਦੀ ਚੀਜ਼ ਲੈਣ ਦੋ ਜਿਹੜੀ ਲੈਣੀ। ਕਿਹੜੀ ਕੀ?
ਉਹ ਤਾਂ ਕਹੀ ਜਾਂਦਾ ਆਹ ਲੈ ਦਿਓ ਮੈਨੂੰ, ਉਹ ਤਾਂ ਉਹਨੇ ਤਾਂ।
ਇਹੋ ਜਿਹਾ ਕੁਛ ਨਹੀਂ।
ਹਾਂ,
ਇਹ ਕਿੰਡਰ ਜੋਏ ਲੈਣਾ ਇੱਕ ਤਾਂ ਇਹਨੇ, ਹਨਾ? ਆ ਲੈਣਾ ਨਾ।
ਦਿਓ ਜੀ, ਇੱਕ ਉਹ ਦੇ ਦਿਓ, ਇੱਕ ਇੱਕ ਦੋ ਦੋ ਆਈਟਮਾਂ ਸਾਰੀਆਂ ਹੀ ਦੇ ਦਿਓ।
ਹੋਰ ਦੱਸੋ ਜੋ ਤੇ ਜਲਦੀ। ਹਾਂ, ਬਸ ਇੱਕ ਇੱਕ ਤੋਂ ਦੋ ਆਈਟਮ ਪਾ ਦਿਓ ਬਸ। ਆਹ ਨਾ ਬੜੀ ਕੋਈ ਖੇਡਾਂ ਦੀ। ਕਿਹੜਾ?
ਕਿਹੜਾ ਪੁੱਤ?
ਇਹ ਤਾਂ ਲੈ ਤਾ, ਲੈ ਤਾ।
ਉਹ ਲੈ ਲਿਆ ਆਵੇ।
ਆਹ ਵੇਖੋ, ਇਹ ਤਾਂ ਮੈਨੂੰ ਪਤਾ ਤੂੰ ਖਾਣਾ।
ਹੋਰ
ਹੋਰ ਕੀ?
ਆ ਗੱਡੇ ਵਾਲਾ ਵੀ ਕਹਿੰਦਾ ਹੀ
ਇਹ ਅਮਰੇਲਾ ਜੀ ਦੇ ਦਿਓ ਇੱਕ। ਇਹ ਨਹੀਂ ਆ ਇੰਨਾ ਕੁਛ ਨਹੀਂ, ਇੱਕੋ ਤਰ੍ਹਾਂ ਦਾ ਸਮਾਨ ਹੈ ਇਹਨਾਂ ਚ ਪੁੱਤ, ਇੱਕੋ ਤਰ੍ਹਾਂ ਦਾ ਸਮਾਨ ਹੀ ਹੈ ਇਹਨਾਂ ਚ।
ਹੈ। ਹੋਰ
ਆ ਸਾਈਕਲ ਜੋ ਉਦੋਂ ਤਾਂ ਖਾਧਾ ਉਦੋਂ
ਇਹ ਵੀ ਲੈ ਦੇ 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 ਸਾਈਕਲ ਜਿਹਾ ਵੀ ਦੇ ਦੇ।
ਇੱਕ ਹੈ। ਚੁੱਪ ਚੁੱਪ।
ਕੀ ਲੈਣਾ ਹੋਰ ਕਹਿੰਦਾ? ਉਹ ਵੀ ਦੇ ਦੇ ਭਾਈ। ਆਹ ਪਿਸਤੌਲ ਜਿਹਾ ਕੀ ਹੈ ਇਹ? ਹਾਂ।
ਹੈ? ਹਾਂ ਹਾਂ, ਚਾਕਲੇਟ ਵੀ ਦੇ। ਇਹ ਤਾਂ ਹੈਗੀਆਂ, ਇਹ ਹੈਗੀਆਂ।
ਅੱਖ ਅੱਖ ਆਈਜ਼ ਕਹਿੰਦਾ ਹੋਣਾ।
ਚੱਲ ਦੇ ਦੇ। ਹੋਰ ਬਸ ਬਸ ਹੋਰ ਲੈ ਲਾ।
ਬਸ ਬਹੁਤ। ਹਾਂ, ਨਹੀਂ ਨਹੀਂ, ਹੋਰ ਨਹੀਂ, ਇਹ ਤਾਂ ਦੁਕਾਨ ਹੀ ਖਾਊਗਾ ਸਾਰੀ। ਬਸ ਪੁੱਤ, ਖਾਂਦਾ ਨਹੀਂ ਨਾ ਫਿਰ ਤੂੰ ਤੂੰ ਤਾਂ ਖੇਡੀ ਜਾਂਦਾ ਰਹਿਣਾ ਆ।
ਨਹੀਂ।
ਅੰਨਾ ਸਮਾਨ ਬਹੁਤ ਹੈ ਨਾ। Thank ਯੂ ਕਰ ਦੋ ਨਾਲ ਉਹਨਾਂ, Thank you ਕਰ ਦੋ ਨਾਲ ਉਹਨਾਂ ਨੂੰ ਨਾ।
ਕਿੰਨੇ? ਇੱਕ ਸੌ ਪੰਜ ਹੋ ਗਏ। ਆ ਫੜੀ ਪੈਸੇ।
ਚਲੋ, thank you, thank you.
Thank you.
ਹੂੰ, ਉਹ ਵੀ ਸਾਰਾ ਸਮਾਨ ਲੈਤਾ, ਠੀਕ ਹੈ ਨਾ?
ਹੋਰ ਕੀ ਲੈਣਾ?
ਲੈਤਾ ਹੀ ਸਾਰਾ, ਸਾਰਾ ਲੈਤਾ ਤੈਨੂੰ, ਠੀਕ ਹੈ। ਹੂੰ, ਨਾਨੂ ਫਿਰ ਸਕੂਟੀ ਤੇ ਜਾਣੀ, ਆਪਾਂ ਕਾਰ ਤੇ ਜਾਣਾ ਪਊ। ਚਲਿਓ, ਬਾਰੀ ਖੋਲਿਓ ਜੀ। ਜੋ ਤੁਹਾਨੂੰ ਚੱਕਿਆ ਮੈਂ। ਚੈੱਕ ਕਰੋ ਸ਼ਹਿਰਾਂ ਦਾ ਟਾਈਮ ਸੌਣ ਦਾ, ਜਦੋਂ ਕਿਤੇ ਆ ਗਏ ਸ਼ਹਿਰਾਂ ਦੇ ਵਿੱਚ ਇੰਨੇ ਵਜੇ ਸੋਈਦਾ। ਹਜੇ ਤਾਂ ਸੌਣ ਦਾ ਟਾਈਮ ਹੈ ਹੀ ਨਹੀਂ, ਹਜੇ ਤੱਕ ਗਿਆਰਾਂ ਵੱਜਣ ਚ ਪੰਜ ਮਿੰਟ ਪਏ ਆ ਤੇ ਮਹਿਫਲ ਹਜੇ ਸਾਡੀ ਲੱਗੀ ਪਈ ਆ। ਆ ਪਏ ਸਾਰੇ ਆਪਦੇ ਆਪਦੇ ਕੰਮ, ਗੱਲਾਂ ਬਾਤਾਂ ਕਰੀ ਜਾਂਦੇ ਆ। ਆ ਸ਼ਰਾਰਤੀ ਕਾਕਾ ਲੱਗਾ ਪਿਆ, ਦੁੱਧ ਪੀ ਕੇ ਤੇ ਹੁਣ ਖੇਡਣ ਲੱਗ ਗਿਆ। ਸਗੋਂ ਮਾਮੂ ਇਹਦਾ ਸੋ ਗਿਆ, ਉਹ ਆਇਆ ਸੀ ਚੰਡੀਗੜ੍ਹੋਂ ਤੇ ਬਈ ਮਾਮੂ ਇਹਦਾ ਗਿਆ ਸੌ। ਉਹਦਾ ਕਮਰਾ, ਮਾਮੂ ਦੀਆਂ ਲੱਤਾਂ ਦੇਖ ਲਓ। ਮਾਮੂ ਇਹਦਾ ਥੱਕਿਆ ਸੋ ਗਿਆ। ਕਹੋ ਮਾਮੂ ਆ। ਲਓ ਜੀ, ਅਸੀਂ ਪੰਜ ਛੇ ਜਣੇ ਬੈਠੇ ਆ। ਡੈਡੀ ਆ ਮਸਾਜ ਕਰੀ ਜਾਂਦੇ ਆ ਮਸ਼ੀਨ ਨਾਲ। ਬੜੀ ਘੈਂਟ ਮਸ਼ੀਨ ਆ, ਮੈਂ ਵੀ ਕਰੀ ਆ, ਬੜੀ ਵਧੀਆ। ਖਾਓ ਹੁੰਨੀ ਆ ਤੁਹਾਨੂੰ।
ਛੱਡ ਖੜਾ।
ਆ ਹੈਗੀ ਆ, ਸਮਝ ਲਓ ਤੁਸੀਂ ਬੰਦੂਕ ਵਰਗੀ ਬਣੀ ਹੈ, ਤਾਂ ਬਾਹਲੀ ਵਧੀਆ ਕਾਮਯਾਬ ਚੀਜ਼ ਆ। ਆਹ ਵਾਲੇ ਨਾਲ ਆਪਾਂ ਮਸਾਜ ਕਰੀਏ ਹੁਣ।
ਆ ਜਿਹੜੇ ਆ ਇਹਦੇ ਵਾਸਤੇ ਆ।
ਆਹ ਦੇਖੋ, ਟੂਲਸ ਦਿਖਾਉਣੀ ਇਹਦੀਆਂ ਮੈਂ ਕਿੰਨੀਆਂ। ਲੈ ਦਿਖਾਓ ਇੱਧਰ ਇੱਕ ਮਿੰਟ, ਮੈਨੂੰ ਦਿਖਾਓ ਤਾਂ ਸਹੀ ਅਲੱਗ-ਅਲੱਗ ਚੀਜ਼ਾਂ।
ਆ ਤਾਂ ਖੱਲੀਆਂ ਵਾਸਤੇ ਆ।
ਕਿਹੜੀ ਆ? ਕਾਹਦੇ ਲਈ ਆ?
ਆ ਗੁੱਡ ਇਹ ਲੱਤਾਂ ਦੀਆਂ ਖੱਲੀਆਂ।
ਅੱਛਾ, ਲੱਤਾਂ ਦੀਆਂ ਖੱਲੀਆਂ ਵਾਸਤੇ ਆ।
ਹਾਂ, ਖੜ ਜਾ ਪੁੱਤਰ ਨਾ।
ਬੇਟਾ, ਇੱਕ ਮਿੰਟ, ਐ ਨਹੀਂ ਕਰਦੇ ਹੁੰਦੇ। ਅੱਜ ਆਪਣੀ ਆਪਦਾ ਆ ਕੀ ਆ?
ਆ ਜਿਹੜੀ ਆ ਇਹ ਤਾਂ ਹੁਣ ਦੇ ਸਾਰੇ ਵਾਸਤੇ ਆ, ਮਸਾਜ ਵਾਸਤੇ।
ਲੈ ਆਹ ਕਿੱਡਾ ਸੋਹਣਾ ਗੁੰਮਾ ਆ। ਹਾਂ, ਵਧੀਆ ਗੋਲ ਗੋਲ।
ਹੈਂਡਲ ਚ ਪਾਈਏ, ਲੈ ਫੜਾ ਹੈਂਡਲ ਤੇ।
ਚੇਂਜ ਕਰਨਾ।
ਲਿਆ ਚੇਂਜ ਕਰਕੇ ਵੇਖੀਏ।
ਉਹ ਚਾਰਜ ਲਾਉਣ ਵਾਲੀ ਕਿੱਥੇ ਪਈ ਆ?
ਲਿਆ ਚਾਰਜ ਲਾ ਦਿੰਦੇ ਆ।
ਪਈ। ਤੇ ਆਹ ਦੋ ਚਾਰ ਚਾਰ ਪ੍ਰਕਾਰ ਦੇ ਆ ਇਹਦੇ ਲਾਉਣ ਵਾਲੇ ਅੱਗੇ।
ਇਹ ਫਿਰ ਲਾਵਾਂਗੇ।
ਆ ਵੀ ਇੱਕ ਹਾਇਆ ਤਾਂ ਠੀਕ ਆ। ਹਾਏ ਵੇ, ਸਿਰ 'ਚ ਤਾਂ ਜਿਵੇਂ ਰੋੜੇ ਵੱਜੀ ਜਾਂਦੇ।
ਸਿਰ ਤੇ ਨਹੀਂ ਹੁੰਦੀ।
ਮੈਂ ਪਾਣੀ ਆ ਬੰਦ। ਆਈ ਵੇਖੋ ਕੀ ਕੰਮ ਕਰਦੇ ਸੀ। ਮੜੇ ਇੱਥੇ ਧੋਣ ਜੇ ਤੇ ਲਾਈ, ਧੋਣ ਜੇ ਤੇ ਲਾ ਮੇਰੀ, ਧੋਣ ਤੇ ਲਾ ਮੇਰੀ, ਧੋਣ ਤੇ। ਆਹਾ ਹਾ, ਸੱਚੀ ਦੋ ਬਹੁਤ ਆਰਾਮ ਬਹੁਤ ਮਿਲਦਾ।
ਬੰਦ ਹੀ ਹੋ ਜਾਂਦੀ ਹੈ।
ਬੰਦ ਹੀ ਹੋ ਗਈ।
ਉਰੇ ਕਰ, ਮੈਂ ਖੱਲੀਆਂ ਵਾਸਤੇ ਕੱਢਾਂ।
ਖੱਲੀਆਂ ਕੀ ਚਾਰਜ ਲਾਉਣ ਵਾਲੀ ਹੋ ਗਈ।
ਇਹਦੇ ਨਾਲ ਖੱਲੀਆਂ ਨਿਕਲਦੀਆਂ। ਲੈ ਪੁੱਤ, ਖੱਲੀਆਂ ਵਾਲੀ ਕੱਢੀਏ।
ਖੱਲੀਆਂ ਵਾਲੀ ਵੇਖੋ ਮੰਮੀ, ਖੱ- ਖੱਲੀਆਂ ਵਾਲੀ ਲਾ।
ਖੱਲੀ ਪਈ ਹੋਈ ਹੈ।
ਲਿਆ ਕਰ।
ਲੈ ਕੱਢ।
ਲੈ ਉਰੇ ਗੱਗੂ ਦੀ ਕੱਢੀਏ।
ਮੈਨੂੰ ਤਾਂ ਪਤਾ ਹੀ ਨਹੀਂ ਕਿਵੇਂ ਕਰਨੇ, ਖੱਲੀਆਂ ਕੱਢਦੇ ਨੇ। ਆਹ। ਲਾਓ ਚਾਰਜ ਲਾ ਲਓ।
ਲੈ ਉਹ ਲਾਇਆ ਚਾਰਜਰ। ਫੋਨ ਆ ਚਾਰਜ ਲੱਗ ਜੂਗਾ ਇੱਥੇ।
ਚਾਰਜ ਲਾ ਲਓ।
ਉੱਧਰ ਹੋਣੀ ਚਾਰਜਰ।
ਜੱਪ ਵੇਖ ਲਓ, ਜੱਪ ਦੇ ਸੌਣ ਦਾ ਟਾਈਮ ਵੇਖੋ, ਅਜੇ ਸੌਂਦਾ ਨਹੀਂ ਘੱਟੋ ਘੱਟ ਅੱਧਾ ਘੰਟਾ। ਗਿਆਰਾਂ ਪੰਜ, ਇੰਨੀ ਲੇਟ ਵੀ ਅਸੀਂ ਬਈ ਸੌਂਦੇ ਆ, ਐਵੇਂ ਕਹੀ ਜਾਈਏ।
ਬਸ।
ਅਸੀਂ ਇੱਥੇ ਆ ਕੇ ਇੰਨਾ ਸਰ ਕਈ ਵਾਰ ਹੋ ਜਾਂਦਾ ਟਾਈਮ। ਵੈਸੇ ਤਾਂ ਅਸੀਂ ਕੋਸ਼ਿਸ਼ ਕਰਦੇ ਹੁੰਦੇ ਹਾਂ ਗਿਆਰਾਂ ਤੱਕ ਸੋ ਜਾਈਏ, ਪਰ ਅੱਜ ਥੋੜਾ ਜਿਹਾ ਜ਼ਿਆਦਾ ਲੇਟ ਚੱਲ ਰਹੇ ਆ।
ਨਾ ਪੁੱਤ, ਹੱਥ ਦੇ ਲੱਗ।
ਚੱਲ ਡੈਡੀ ਨੂੰ ਤਾਂ ਸੌਣ ਦੋ ਫਿਰ।
ਸੌਂ ਜਾਓ ਤੁਸੀਂ।
ਹੋਰ ਨਾਲ
ਤੁਸੀਂ ਸੋਵੋ, ਅਸੀਂ ਅੰਦਰ ਬਹਿ ਜਾਂਦੇ ਹਾਂ।
ਹੋਰ ਆਪਾਂ ਅੰਦਰ ਚੱਲਦੇ, ਚਲੋ।
ਚਲੋ ਆਇਓ, ਆਪਾਂ ਅੰਦਰ ਚੱਲਦੇ। ਡੈਡੀ ਨੂੰ ਤਾਂ ਸੌਣ ਦੋ, ਡੈਡੀ ਨੇ ਜਾਣਾ ਸਵੇਰੇ ਤਿੰਨ, ਕਿੰਨੇ ਵਜੇ ਉੱਠਣਾ? ਤਿੰਨ ਵੀਹ ਤੇ।
ਤਿੰਨ ਵੀਹ ਤੇ ਪੰਦਰਾਂ
ਚਲੋ ਬਈ, ਡੈਡੀ ਨੇ ਤਾਂ ਉੱਠਣਾ ਤਿੰਨ ਵੀਹ ਤੇ, ਤੇ ਰਹਿ ਗਏ ਤਿੰਨ ਚਾਰ ਘੰਟੇ।
ਉਹ ਤਾਂ ਤੰਗ ਸਿਰ ਮਾਰਨੀ ਕੰਮ ਤੇ।
ਤਿੰਨ ਹੀ ਸਮਝ ਲਓ ਤੁਸੀਂ, ਗਿਆਰਾਂ ਤੋਂ ਬਾਰਾਂ, ਬਾਰਾਂ ਤੋਂ ਇੱਕ, ਇੱਕ ਤੋਂ ਦੋ, ਤਿੰਨ, ਚਾਰ ਘੰਟੇ ਰਹਿ ਗਏ।
ਬੇ
ਚਲੋ ਚੱਲ ਗਏ ਆਪਾਂ ਅੰਦਰ। ਆ ਜਾਓ ਅੰਦਰ ਚੱਲ ਗਏ।
ਚਲੋ ਸਹੀ ਹੈ।
ਆ ਜਾਓ ਅੰਦਰ ਚੱਲਦੇ ਆਪਾਂ, ਚਲੋ ਅੰਦਰ ਆ ਜਾਓ ਫਿਰ, ਅੰਦਰ ਬੈਠਦੇ ਹਾਂ, ਚਲੋ ਅੰਦਰ।
ਹੈਂ?
ਚਲੋ ਜੀ, ਤੁਸੀਂ ਦੇਖ ਸਕਦੇ ਹੋ ਸਾਡੇ ਸ਼ਹਿਰਾਂ ਸਾਡੇ ਸ਼ਹਿਰਾਂ ਦਾ ਰੂਟੀਨ ਦੇਖ ਲਓ ਫਿਰ, ਹਨਾ। ਗੱਗੂ, ਓਕੇ ਓਕੇ ਓਕੇ, ਠੀਕ ਹੈ, ਓਕੇ ਓਕੇ। ਮੈਂ ਸ਼ੀਸ਼ੀ ਚੈੱਕ ਕਰਨ ਆਈ ਸੀ ਕਿੱਥੇ ਪਈ ਆ। ਇਹ ਨਾ ਮੇਰਾ ਇਰਾਦਾ ਵੀ ਪਾਣੀ ਚ ਪਾ ਕੇ ਰੱਖ ਦਿੰਦੀ ਹਾਂ। ਨਾਲੇ ਤਾਂ ਉਹ ਹੋ ਜਾਊਗਾ ਨਾ ਸੁਬਹ ਨੂੰ। ਇੱਧਰ ਭਰਾ ਸੁੱਤਾ ਪਿਆ, ਇਹਦਾ ਰੂਮ ਹੈ। ਇਹ ਸੁੱਤਾ ਪਿਆ। ਇਹ ਆਇਆ ਚੰਡੀਗੜ੍ਹੋਂ, ਇਹ ਆਇਆ ਥੱਕਿਆ ਟੁੱਟਿਆ ਕਹਿ ਸਕਦੇ ਨਾ। ਇਹਦਾ ਸਫ਼ਰ ਕਾਫੀ ਲੰਮਾ, ਕੱਲ੍ਹ ਦਾ ਗਿਆ ਸੀ, ਅੱਜ ਆਇਆ ਹੈਗਾ। ਇੱਧਰ ਮੇਰਾ ਪਾਣੀ ਗਰਮ ਧਰਿਆ ਤੇ ਮੈਂ ਕਹਿਣਾ ਵਿੱਚ ਸੀਸੀ ਵਗੈਰਾ ਧਰ ਦਾਂਗੇ ਆਪਾਂ, ਸੁਬਾਹ ਦੁੱਧ ਪੀਵਾਂਗੇ। ਖਲਾਰਾ ਇਹ ਚੱਕਿਆ ਹੀ ਨਹੀਂ ਹੋਣਾ ਸੀ, ਸੁਬਾਹ ਹੀ ਮੈਂ ਕਿਹਾ ਚੱਕਾਂਗੇ। ਇੱਕ ਵਾਰੀ ਤਾਂ ਆਪਾਂ ਭਾਂਡੇ ਵਗੈਰਾ ਵਾਸ਼ ਕਰਦੇ ਸੀ। ਸਵੇਰੇ ਵੇਖੋ ਹੁਣ ਸਾਡਾ ਕੀ ਰੂਟੀਨ ਦਾ ਬਣੂਗਾ, ਕਿੰਨੇ ਵਜੇ ਉੱਠਦੇ ਅਸੀਂ। ਵੈਸੇ ਤਾਂ ਮੈਂ ਵੀਡੀਓ the and ਤੁਹਾਨੂੰ ਪਤਾ ਪਹਿਲਾਂ ਹੀ ਕਰਤਾ ਸੀ ਤੇ ਪਰ ਹੁਣ ਅਸੀਂ ਮਸਤ ਲੱਗੇ ਪਏ ਸੀ, ਮੈਂ ਕਿਹਾ ਤੁਹਾਨੂੰ ਵੀ ਪਤਾ ਲੱਗੇ ਕਿ ਅਸੀਂ ਇੱਥੇ ਆ ਕੇ ਕਿੰਨੇ ਵਜੇ ਸੌਂਦੇ, ਤਾਂ ਕਰਕੇ ਕਲਿੱਪ ਲੈਣ ਲੱਗ ਗਈ ਮੈਂ। ਨੀਂਦ ਨੇੜੇ ਤੇੜੇ ਨੀ ਲੱਗ ਰਹੀ ਹੈ ਨਾ ਸਾਡੇ ਜੇ। ਬਾਕੀ ਮਹਿੰਦੀ ਦਾ ਰੰਗ ਮੇਰੇ ਬਹੁਤ ਡਾਰਕ ਹੀ ਚੜਦਾ ਆਲਵੇਸ ਹੀ।
ਪਾਣੀ ਹੁੰਦਾ ਗਰਮ ਤੇ ਆਪਾਂ ਸ਼ੀਸ਼ੀ ਰੱਖ ਕੇ ਤੇ then ਹੁਣ ਆਪਾਂ ਅੰਦਰ ਜਾਵਾਂਗੇ। ਉਹ ਬਾਅਦ ਤੇ ਵੇਖਦੇ ਹਾਂ ਜੱਪ ਸੌਂਦਾ ਕਿੰਨੇ ਵਜੇ। ਆਈਡੀਆ ਤੁਸੀਂ ਅਕੋਰਡਿੰਗ ਟੂ ਮੀ ਆਈਡੀਆ ਮੰਨ ਹੀ ਲਓ ਬਾਰਾਂ ਕੁ ਦਾ, ਤਾਂ ਬਾਰਾਂ ਦੇ ਸੁੱਤੇ ਕਿੰਨੇ ਵਜੇ ਉੱਠਾਂਗੇ ਲਾ ਲਓ ਸਭ ਤੋਂ ਸਵੇਰੇ ਪਤਾ ਲੱਗੂ। ਸਵੇਰੇ ਕੱਲ੍ਹ ਨੂੰ ਨਵੇਂ ਵਲੌਗ ਦੀ ਸਟਾਰਟਿੰਗ ਕਰਾਂਗੇ, ਉਹ 'ਚ ਪਤਾ ਲੱਗੂ ਕੀ ਬਣਦਾ ਕੀ ਨਹੀਂ, ਕਿੰਨੇ ਵਜੇ ਉੱਠਦੇ ਆ, ਕਿਉਂਕਿ ਕਈ ਵਾਰ ਵਲੌਗ ਦੀ ਸਟਾਰਟਿੰਗ ਲੇਟ ਹੁੰਦੀ ਹੈ। ਮੇਰਾ ਸਟੈਂਡ ਵਗੈਰਾ ਮੈਂ ਨਾਲ ਲੈ ਕੇ ਆਈ ਸੀ, ਮੈਨੂੰ ਲੱਗਦਾ ਇਹਨਾਂ ਨੇ ਗੱਡੀ ਚੋਂ ਕੱਢਿਆ ਹੀ ਨਹੀਂਗਾ। ਹੁਣ ਤਾਂ ਲੌਕ ਵੀ ਲਗਾਤਾ। ਤੇ ਚਲੋ ਜੀ, ਮਿਲਾਂਗੇ ਆਪਾਂ ਤੁਹਾਨੂੰ ਕੱਲ੍ਹ। ਹੁਣ ਮੈਂ ਬਸ ਕੰਮ ਵਗੈਰਾ ਜਿਹੜੇ ਕਰਦੀ ਨਿਬੇੜਦੀ, ਘੰਟਾ ਡੇਢ ਘੰਟੇ ਬਾਅਦ ਸੋ ਜਾਂਗੇ ਆਪਾਂ। ਕੱਲ੍ਹ ਨੂੰ ਨਵੇਂ ਵਲੌਗ ਨਾਲ ਮਿਲਾਂਗੇ ਤੇ take care, bye bye. Good morning ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ? ਹੋਪ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰੇ ਤੰਦਰੁਸਤ ਹੋਵੋਗੇ। ਤੇ ਲਓ ਜੀ, ਆਪਾਂ ਪੀ ਕੇ ਆਪਾਂ ਪੀ ਕੇ ਹਟੇ ਚਾਹ ਪਾਣੀ। ਪਤਾ ਹੀ ਕਿਹੜਾ ਕੋਈ ਬਾਹਲਾ ਲੰਮਾ ਐਂ ਹੀ ਤੁਰੇ ਫਿਰਨਾ ਆਪਾਂ। ਤੇ ਮਿੱਠੂ ਦੰਦੀ ਮਾਰੂਗਾ ਨਾ ਕਰ। ਮਿੱਠੂ ਬੈਠਾ ਸਾਡਾ, ਮਿੱਠੂ ਕਿੱਧਰ ਗਿਆ? ਮਿੱਠੂ ਤਾਂ ਬਿਸਕੁਟ ਖਾ ਕੇ ਹਟਿਆ ਬਰਾਬਰ ਸਾਡੇ। ਤੇ ਜੀ ਟਾਈਮ ਹੋ ਗਿਆ ਇੱਥੇ ਤੋਂ, ਰਾਤੀ ਆਪਾਂ ਸੁੱਤੇ ਸੀ ਸਹੀ ਬਾਰਾਂ, ਆਪਾਂ ਉੱਪਰ ਹੀ ਹੋ ਗਿਆ ਸੀ ਟਾਈਮ ਮੈਨੂੰ ਲੱਗਦਾ। ਬਾਰਾਂ ਦਾ ਆਈਡੀਆ ਰੱਖਿਆ ਆਪਾਂ, ਚਲੋ ਬਾਰਾਂ ਵਜੇ ਸੁੱਤੇ ਤੇ ਸਹੀ ਮੈਂ ਤੁਹਾਨੂੰ ਦੱਸਦੀ, ਸਾਡੀ ਸੁਬਾਹ ਅੱਜ ਅੱਠ ਵਜੇ ਅੱਖ ਖੁੱਲੀ ਇੱਥੇ। ਅਜੇ ਵੀ ਨਹੀਂ ਇੱਥੇ ਤਾਂ ਲੋਕ ਉੱਠੇ ਜਿਨ੍ਹਾਂ ਨੇ ਜਾਣਾ ਕੰਮਾਂ ਡਿਊਟੀ ਤੇ ਉਹ ਗਏ ਬਸ, ਬਾਕੀ ਬਾਹਰ ਕੋਈ ਨਹੀਂ ਨਿਕਲਦਾ ਇੱਥੇ, ਬਸ ਰੌਲਾ ਇਹ ਆ, ਬਾਹਰ ਨਹੀਂ ਇੱਥੇ ਕੋਈ ਨਿਕਲਦਾ। ਤੇ ਲਓ ਜੀ, ਹੁਣ ਅਸੀਂ ਚਾਹ ਪਾਣੀ ਪੀ ਕੇ ਫ੍ਰੀ ਹੋ ਗਏ, ਜੋਤ ਨੇ ਦੁੱਧ ਪੀ ਲਿਆ ਤੇ ਆਪਣੀ ਮਸ਼ੀਨ ਚਲਾ ਦਿੱਤੀ ਕੱਪੜਿਆਂ ਵਾਲੀ। ਆਲੂ ਉਬਲਨੇ ਧਰਦੇ, ਆਲੂ ਦੇ ਪਰੌਂਠੇ ਖਾਵਾਂਗੇ, ਮੰਮੀ ਦੇ ਹੱਥ ਦੇ ਖਾਵਾਂਗੇ ਆਲੂ ਦੇ ਪਰੌਂਠੇ। ਇੱਧਰ ਮੈਂ ਮਸ਼ੀਨ ਲਗਾ ਗਈ ਸੀ, ਉੱਥੇ ਕੱਪੜੇ ਧੋਤੇ ਜਾਣਗੇ ਵਾਸ਼ਿੰਗ ਏਰੀਆ 'ਚ। ਇਹ ਨਾਨੀ ਦੀ ਐਨਕ ਆ, ਐਨਕ ਨਾ ਛੱਡੋ ਛੇੜੋ। ਤੇ ਤੇ ਬਸ ਹੁਣ ਅਸੀਂ ਉੱਠਣ ਦੀਆਂ ਤਿਆਰੀਆਂ ਨੇ। ਇੱਧਰ ਵੀ ਥੱਕੇ ਟੁੱਟੇ ਪਏ ਆ। ਤਾਂ ਇੱਧਰ ਮਾਮੂ ਵੀ ਉੱਠਦਾ ਪਿਆ ਓਏ ਜੋਤ, ਮਾਮੂ ਉੱਠਣ ਲੱਗਾ। ਉਹ ਵੇਖ ਮਾਮੂ ਨਾ ਲਈ ਜਾਂਦਾ ਇੱਧਰ ਉੱਧਰ ਪਾਸੇ। ਚਲੋ ਜੀ, ਹੁਣ ਆਪਾਂ ਮਿਲਾਂਗੇ ਥੋੜਾ ਚਿਰ ਠਹਿਰ ਕੇ। ਇੱਕ ਤਾਂ ਮੇਰਾ ਇਹਨਾਂ ਨੇ ਉਹੀ ਨਹੀਂ ਚੱਕ ਕੇ ਲਿਆਂਦਾ ਸਟੈਂਡ, ਕਾਰ ਦੇ ਵਿੱਚ ਪਿਆ ਹੈਗਾ। ਮੈਂ ਕਿਹਾ ਸੀ ਸਟੈਂਡ ਚੱਕ ਲਿਆਉਂਦੇ, ਚੱਲ ਬੰਦਾ ਵੀਡੀਓ ਵਗੈਰਾ ਸ਼ੂਟ ਕਰ ਦਿੰਦਾ ਨਾ। ਤੇ ਚਲੋ ਜੀ, ਮਿਲਦੇ ਮੈਂ ਤੁਹਾਨੂੰ ਠਹਿਰ ਕੇ। ਇਸ ਤੋਂ ਬਾਅਦ ਕੱਪੜੇ ਵਗੈਰਾ ਕੱਢਦੀ ਪਹਿਲਾਂ ਤੁਹਾਨੂੰ, ਫਿਰ ਮਿਲਦੇ ਤੁਹਾਨੂੰ। ਤੇ ਲਓ ਜੀ, ਟਾਈਮ ਹੋ ਗਿਆ ਸਾਢੇ ਨੌ ਵਜੇ ਦਾ ਤੇ ਤੁਸੀਂ ਮੰਨਣਾ ਨਹੀਂ, ਅੱਜ ਬਿਨਾਂ ਨਹਾਤੇ ਜਾਣਾ ਵਾਪਸ ਜਾਣਾ ਪੈ ਰਿਹਾ। ਕਈ ਵਾਰ ਕੰਮ ਕੋਈ ਨਾ ਕੋਈ ਇੱਦਾਂ ਦਾ ਅੜਚਣ ਪੈ ਸਕਦੀ, ਕਹਿ ਸਕਦਾ ਕੰਮ ਹੋ ਸਕਦਾ ਹੈ ਨਾ ਕਿ ਆਪਾਂ ਨੂੰ ਬਿਨਾਂ ਨਹਾਤੇ ਵੀ ਜਾਣਾ ਪੈ ਸਕਦਾ, ਕਿਉਂਕਿ ਇੱਕ ਤਾਂ ਪਤਾ ਹੀ ਨਹੀਂ ਸੀ ਨਾ, ਨਹੀਂ ਬੰਦਾ ਸਦਿਆ ਉੱਠ ਖੜਦਾ ਸਾਨੂੰ ਕੋਈ ਕੰਮ ਦਾ, ਕੋਈ ਐਮਰਜੈਂਸੀ ਸਾਨੂੰ ਕੰਮ ਪੈ ਗਿਆ। ਹੁਣ ਅਸੀਂ ਬਿਨਾਂ ਨਹਾਤੇ ਚੱਲੇ, ਇਕੱਲੀ ਬੁਰਸ਼ ਕਰਕੇ ਬ੍ਰੇਕਫਾਸਟ ਕਰ ਲਿਆ, ਨਹਾਤੇ ਨਹੀਂ। ਮੈਂ ਤਾਂ ਮੈਂ ਤਾਂ ਘਰੇ ਜਾ ਕੇ ਨਹਾ ਲਊ। ਮੈਂ ਕਿਹਾ ਮੰਮੀ ਟਾਈਮ ਤਾਂ ਚਲ ਹੈਗਾ ਸੀ ਨਹਾਉਣ ਜੋਗਾ, ਹੁਣ ਮੈਂ ਕਿਹਾ ਘਰੇ ਜਾ ਕੇ ਨਹਾ ਲਾਂਗੇ। ਜੱਪ ਰੈਡੀ ਕਰਤਾ ਆਪਾਂ ਨਵਾ ਧਵਾ ਕੇ, ਇਹਦਾ ਮੇਨ ਹੁੰਦਾ। ਸਤਿ ਸ਼੍ਰੀ ਅਕਾਲ ਕਰ ਦੋ, ਸਤਿ ਸ਼੍ਰੀ ਅਕਾਲ ਕਰੋ ਪਹਿਲਾਂ।
ਉਹ ਮਾਮੂ ਨਹੀਂ, ਪਾਪਾ ਹੋਊਗਾ ਉਹਦੇ ਚ, ਨਾਲ ਪਾਪਾ ਵੀ ਹੋਊਗਾ। ਤੇਰਾ ਪਰੌਂਠਾ ਬਣਦਾ, ਬਸ ਲੈ ਲੈਨੇ, ਫਿਰ ਚੱਲਦੇ ਆ। ਪਾਪਾ ਦੀ ਪਰੌਂਠੀ ਆ, ਪਾਪਾ ਦਾ ਟਿਫਨ ਆ, ਹਸਬੈਂਡ ਦਾ ਟਿਫਨ ਵੀ ਇੱਥੇ ਰੈਡੀ ਕਰ ਲਿਆ ਇਹਨਾਂ ਨੇ, ਸਿੱਧਾ ਕੰਮ ਤੇ ਜਾਣਗੇ। ਤੇ ਬਾਕੀ ਹੁਣ ਮੈਂ ਜਾ ਕੇ ਨਹਾ ਨੂਹ ਲਊਂਗੀ। ਅੱਜ ਤਾਂ ਪਹਿਲੀ ਵਾਰ ਇਦਾਂ ਹੋਇਆ ਕਿ ਬਿਨਾਂ ਨਹਾਤੇ ਆਉਣਾ ਪਿਆ, ਬਿਨਾਂ ਨਹਾਤੇ ਜਾਣਾ ਪਊਗਾ ਪਿੰਡ। ਹਾਸਾ ਵੀ ਆਉਂਦਾ ਤੇ ਅਜੀਬ ਜਿਹਾ ਵੀ ਲੱਗੀ ਜਾਂਦਾ ਆਪਦੇ ਆਪ ਨੂੰ, ਹੋਰ ਕੀ ਹੈ ਯਾਰ। ਮੈਂ ਨਾ ਕਦੇ ਨੀ, ਮੈਂ ਜਦੋਂ ਉਹਦੀ ਕਦੇ ਨਹੀਂ। ਹੁਣ ਮੈਂ ਰਾਤ ਇੱਕ ਬਸ ਆ ਜਿਵੇਂ ਰਾਤ ਨੂੰ ਤੁਹਾਡੇ ਸਾਹਮਣੇ ਆਇਆ ਛੇ ਵਜੇ ਆ, ਹੁਣ ਚੱਲੇ ਆ, ਕੀ ਬੰਦਾ ਕਰੂ? ਸਾਢੇ ਨੌ ਹੋ ਗਏ ਤੇ ਤੁਰ ਚੱਲੇ। ਤੇ ਹੁਣ ਰਾਤ ਨੂੰ ਬਾਰਾਂ ਵਜੇ ਸੁੱਤੇ ਸੀ, ਆਪੇ ਹੀ ਸਾਢੇ ਕੁ ਸੱਤ ਅਸੀਂ ਉੱਠੇ ਆ। ਤੇ ਹੁਣ ਉੱਠ ਕੇ ਬਸ ਕੁਛ ਨਹੀਂ, ਦਵਾ ਦਾ ਮਾੜਾ ਮੋਟਾ ਨਾ ਮੱਤਰ ਜਿਹਾ ਕੰਮ ਕਰਕੇ ਤੇ ਨਹਾਤਿਆ ਵੀ ਨਹੀਂ ਗਿਆ, ਬਸ ਚੱਲੇ ਆ ਹੁਣ ਬਸ। ਅਸੀਂ ਤਾਂ ਮੂਡ ਨਾ ਤਾਂ ਆਫ ਕਹਿ ਸਕਦੇ, ਨਾ ਨਾ ਤਾਂ ਆਫ ਕਹਿ ਸਕਦੇ, ਨਾ ਬੜਾ ਹੈਪੀ ਕਹਿ ਸਕਦੇ, ਮੀਡੀਅਮ ਜਿਹਾ ਮੂਡ ਹੋਇਆ ਪਿਆ ਹੁਣ। ਸਮਝ ਜਾਣਾ ਵੀ ਪੈਣਾ ਘਰੇ ਹਨਾ, ਫਿਰ ਜ਼ਰੂਰੀ ਕੰਮ ਆ। ਚਲੋ ਜੀ, ਪਰਸ ਤਾਂ ਬਿਨਾਂ ਨਹਾਤੇ ਟੰਗ ਲਿਆ ਹੈਗਾ, ਕੀ ਬੰਦਾ ਕਰੇ ਨਾ। ਚਲੋ ਜੀ, ਜਾਣਾ ਪਊਗਾ ਹੁਣ ਆਪਾਂ ਨੂੰ। ਆਹ ਦੇਖੋ ਮੇਰਾ ਮਿਠੂ, ਮਿਠੂ, ਮਿਠੂ ਬਾਏ, ਡੋਲੂ ਬਾ ਆ ਜਾ ਮੰਮੀ। ਤੇ ਚਲੋ ਜੀ, ਹੁਣ ਆਪਾਂ ਚੱਲਦੇ ਆ। ਮੈਨੂੰ ਤਾਂ ਐਂ ਲੈ ਚੱਲੇ ਨਾਈਟ ਸੂਟ ਦੇ ਨਾ ਤਾਂ ਸਮਝ ਆਉਂਦੀ ਹੱਸਣਾ ਮੈਂ ਹੱਸਾਂ ਤੇ ਕਿਵੇਂ ਹੱਸਾਂ, ਸਮਝ ਜੀ ਤੂੰ ਪਰੇ ਹੋਈ ਪਈ ਗੱਲ ਸਾਰੀ ਮੇਰੀ। ਚੱਲ ਗਏ, ਚੰਗਾ ਮੰਮੀ, ਚੰਗਾ,
ਅਸੀਂ ਆਵਾਂਗੇ ਦਵਾਈ ਲੈ।
ਠੀਕ ਹੈ। ਚਲੋ ਜੀ, ਚੱਲਦੇ ਆ ਘਰ ਨੂੰ ਫਿਰ। ਤੇ ਚਲੋ ਜੀ, ਹੁਣ ਚੱਲਦੇ ਆ ਬਿਨਾਂ ਬਿਨਾਂ ਨਾ।
ਚਲ ਅਸੀਂ ਇੱਕ ਦਿਨ
ਠੀਕ ਹੈ, ਬਾਏ।
Okay, bye.
ਕਾਕੇ
ਕਾਕਾ ਤਾਂ ਬਸ ਕਾਕਾ ਹੀ ਲੈ ਚੱਲਿਆ, ਕਾਕਾ ਹੀ ਲੈ ਚੱਲਿਆ ਘੜੀਸ ਕੇ ਬਿਨਾਂ।
ਮੈਂ ਤੂੰ ਮਿਲਣਾ ਨਹੀਂ ਸੀ। ਚੀਜ਼ ਲੈ ਲੈ ਹੈਗੇ, ਚੀਜ਼ਾਂ ਹੈਗੀਆਂ।
ਚਲੋ ਜੀ, ਹੁਣ ਬੈਠੀ ਆਪਾਂ ਗੱਡੀ ਦੇ ਵਿੱਚ, ਮਾਰ ਗਏ ਐਂਟਰੀ, ਬੋਲ ਗਏ ਵੈ ਪੈਰਾਂ 'ਚ ਤਾਂ ਨੂੰ ਰਾਤ ਨਾਨੂ ਮਿਲਿਆ ਸੀ।
ਕੋਈ ਨਾ ਪੁੱਤ, ਫੇਰ ਵਿਹਲਾ ਹੋ ਗਿਆ ਜੀ ਕਿਸੇ ਦਿਨ।
ਹਾਂ ਲਓ ਜੀ, ਕਈ ਵਾਰ ਕੰਮ, ਮਜਬੂਰੀਆਂ ਜਾਂ ਕੁਝ ਹੋਰ ਟਾਈਟ ਕਹਿ ਸਕਦੇ ਆ ਨਾ ਇਹਨਾਂ ਚੀਜ਼ਾਂ ਨੂੰ, ਤੇ ਆਪਾਂ ਨੂੰ ਕਹਿ ਸਕਦੇ ਬਿਨਾਂ ਨਹਾਤੇ ਵੀ ਜਾਣਾ ਪੈ ਸਕਦਾ। ਇਹ ਨਾ ਕਦੇ ਵੀ ਸੋਚੋ ਕਿ ਆਪਾਂ ਰੈਡੀ ਸ਼ੈਡੀ ਹੋ ਕੇ ਤੇ ਨਹਾ ਧੋ ਕੇ ਕਿਤੇ ਜਾਵਾਂਗੇ ਜੇ ਕਿਤੇ ਜਾਣਾ ਪਏ ਹਨਾ। ਆਪਾਂ ਨੂੰ ਕਦੇ ਵੀ ਇਹ ਗੱਲ ਨਹੀਂ ਸੋਚਣੀ ਚਾਹੀਦੀ ਹਨਾ, ਕਿਉਂਕਿ ਹਾਸਾ ਤੇ ਪਾਣੀ ਫਿਰ ਜਾਂਦਾ ਹੁੰਦਾ। ਸਾਨੂੰ ਪਤਾ ਹੀ ਨਹੀਂ ਸੀਗਾ ਕਿ ਸਾਨੂੰ ਕੋਈ ਇੰਪੋ- ਇੰਨਾ ਇੰਪੋਰਟੈਂਟ ਕੰਮ ਪੈ ਜਾਊਗਾ ਨਾ ਕਿ ਸਾਨੂੰ ਬਿਨਾਂ ਨਹਾਤੇ ਜਾਣਾ ਪਊਗਾ, ਇੰਨਾ ਇੰਪੋਰਟੈਂਟ ਕੰਮ ਪੈ ਜਾਊ ਸਾਨੂੰ। ਤੇ ਚਲੋ ਜੀ, ਹੁਣ ਮੇਰਾ ਇਰਾਦਾ ਹੈਗਾ ਹੁਣ ਆਪਾਂ ਚੱਲਦੇ ਹਾਂ ਘਰੋਂ, ਤੁਰ ਪਏ ਇੱਥੋਂ, ਤੇ ਹੁਣ ਆਪਾਂ ਜਾ ਕੇ ਸਿੱਧਾ ਤੁਹਾਨੂੰ ਮਿਲਾਂਗੇ, ਅਹ ਘਰੇ ਜਾ ਕੇ ਮਿਲਾਂਗੇ ਸਿੱਧਾ ਹੁਣ, ਕਿਉਂਕਿ ਰਸਤੇ ਦੇ ਵਿੱਚ ਹੁਣੇ ਹੀ ਲੱਗਦਾ ਨਾ ਪਲਟੀ ਆ
ਰਾਤ ਦਾ ਹੋਇਆ ਹੁਣ ਤਾਂ।
ਕਿ ਰਾਤ ਦਾ ਵਿੱਚ ਕੀ ਸੀ, ਕਬਾੜ ਵਾਲੀ ਸੀ ਨਾ, ਕਿਵੇਂ ਪਲਟੀ ਪਈ ਹੈ ਜਮਾਂ।
ਧੁੰਦਾਂ ਨਾਲ ਹੁੰਦੇ ਆ ਸਾਰੇ।
ਕਬਾੜ ਵਾਲੇ ਸੀ ਨਾ, ਪਿੱਛੇ ਵੀ ਇੱਕ ਹੋਇਆ ਪਿਆ ਸੀਗਾ। ਪਿੱਛੇ ਮੈਨੂੰ ਲੱਗਦਾ ਕਈ ਸੀ, ਪਿੱਛੇ ਵੀ ਇਹਦੇ ਨਾਲ ਦੀ ਸੀ ਨਾ, ਪਿਕਅਪ ਜੀ ਸੀ, ਉਹ ਵੀ I think ਏਦਾਂ ਹੀ ਪਲਟੀ। ਪਿੱਛੇ ਵੀ ਪੀ- ਪਿੱਛੇ ਵੀ ਇੱਕ ਪਿਕਅਪ ਜੀ ਪਲਟੀ ਪਈ ਸੀ ਤੇ ਹੁਣ ਇੱਥੇ ਪਿੱਛੇ ਇੱਥੇ ਇਹ ਜਮਾਂ ਹੀ ਪਲਟੀ ਪਈ। ਉਹ ਤਾਂ ਮਾੜੀ ਜੀ ਪਤਾ ਨੀ ਕਿਸੇ ਚੀਜ਼ 'ਚ ਵੱਜੀ ਸੀ। ਧੁੰਦ ਦਾ ਕਰਕੇ ਬਾਹਲਾ ਨੁਕਸਾਨ ਹੋਈ ਜਾਂਦਾ। ਅੱਜ ਤਾਂ ਮੂਡ ਦੀ ਗੱਲ ਨਾ ਤਾਂ ਸਮਝ ਆਉਂਦੀ ਪਈ ਕੀ ਕਰੀਏ, ਕਿਉਂਕਿ ਨਾ ਬਸ ਇਦਾਂ ਹੋਇਆ ਪਿਆ ਹੈਗਾ ਕਿ ਕਿ ਇੰਨੀ ਜਲਦੀ ਆਪਾਂ ਜੇ ਤੁਹਾਡੇ ਸਾਹਮਣੇ ਟਾਈਮ ਸਪੈਂਡ ਨਹੀਂ ਹੋਇਆ, ਬਿਲਕੁਲ ਵੀ ਨਹੀਂ ਹੋਇਆ ਨਾ। ਤੇ ਚਲੋ ਜੀ, ਬਾਕੀ ਉਹੀ ਗੱਲ ਨਾ, ਫਿਰ ਜਾਣਾ ਤੁਹਾਨੂੰ ਪੈਣਾ ਸੀ, ਕਿਉਂਕਿ ਜ਼ਰੂਰੀ ਕੰਮ ਹੋਵੇ ਫਿਰ ਆਪਾਂ ਨਹੀਂ ਕੁਝ ਵੀ ਕਰ ਸਕਦੇ ਨਾ।
ਅਤੇ ਬੰਦ ਹੋਈ।
ਚਲੋ ਜੀ, ਹੁਣ ਆਪਾਂ ਮਿਲਾਂਗੇ ਤੁਹਾਨੂੰ ਘਰ ਜਾ ਕੇ ਤੇ ਘਰ ਜਾ ਕੇ ਸੁਣਾਵਾਂਗੇ ਕੋਈ ਗੱਲਬਾਤ। ਵੈਸੇ ਗੱਲਾਂ ਬਾਤਾਂ ਤੁਹਾਡੇ ਓਵਰਆਲ ਜਿੰਨੀਆਂ ਵੀ, ਜਦੋਂ ਵੀ ਕੋਈ ਗੱਲਬਾਤ ਹੁੰਦੀ ਹੈ, ਓਵਰਆਲ ਨਾਲ ਦੇ ਨਾਲ ਹੀ ਤੁਹਾਡੇ ਕੋਲ ਨਾਲ ਸ਼ੇਅਰ ਕਰ ਦਿੰਦੇ ਹੁੰਦੇ, ਕੋਈ ਕੋਈ ਵੀ ਗੱਲਬਾਤ ਹੋਵੇ। ਆਪਾਂ ਕਦੇ ਉਹ ਨਹੀਂ ਰੱਖਿਆ ਲਕੋ ਜਾਂ ਗੱਲਾਂ ਬਾਤਾਂ ਦਾ ਨਾ, ਲਕੋ ਜਾਂ ਨਹੀਂ ਰੱਖਿਆ।
ਨਹੀਂ ਪੁੱਤ, ਇਹ ਤੇ ਨਹੀਂ ਚਲਾਉਂਦੇ।
ਮਹਿੰਦੀ ਮੇਰੀ ਹੁਣ ਲੱਥਣੀ ਸਟਾਰਟ ਹੋ ਗਈ ਆ, ਪੰਜਵਾਂ ਦਿਨ ਹੋ ਗਿਆ ਮੈਨੂੰ ਲੱਗਦਾ। ਤੇ ਚਲੋ ਜੀ, ਮਿਲਦੇ ਆਪਾਂ ਤੁਹਾਨੂੰ ਘਰ ਜਾ ਕੇ। ਤੇ ਚਲੋ ਜੀ, ਟਾਈਮ ਬਹੁਤ ਹੋ ਗਿਆ। ਟਾਈਮ I think ਸੱਤ ਵੱਜਣ ਵੱਜ ਚੱਲੇ, ਪਤਾ ਨਹੀਂ ਸੱਤ ਵੱਜਣ ਵਾਲੇ ਆ ਸਮਝ ਲਓ ਤੁਸੀਂ। ਤੇ ਮੈਂ ਨਾ ਬਸ ਅੱਜ ਫੋਨ ਸੁਬਾਹ ਦਾ ਬਸ ਜਦੋਂ ਦੇ ਆਏ ਆ, ਫੋਨ ਬਿਲਕੁਲ ਵੀ ਮੈਂ ਚੱਕਿਆ ਨਹੀਂ, ਵੀਡੀਓ ਸ਼ੂਟ ਬਿਲਕੁਲ ਵੀ ਮਨ ਹੀ ਨਹੀਂ ਕੀਤਾ। ਮਤਲਬ ਇੱਕ ਤਾਂ ਨਾ ਥੋੜ੍ਹਾ ਜਿਹਾ ਜਿਵੇਂ ਤੁਹਾਨੂੰ ਦੱਸਿਆ ਵੀ ਵਲੌਗ ਤੁਸੀਂ ਦੇਖਿਆ ਹੋਊਗਾ ਇਹ ਤੋਂ ਪਹਿਲਾਂ ਵਾਲਾ ਵਲੌਗ ਹੈ ਨਾ, ਹੋ ਸਕਦਾ ਇਹ ਕਲਿੱਪਸ ਉਸੇ ਮਤਲਬ ਵਲੌਗ ਦੇ ਨਾਲ ਹੀ ਐਡ ਹੋਣ ਹੋਣਗੀਆਂ। ਬਸ ਥੋੜ੍ਹਾ ਜਿਹਾ ਬਿਜ਼ੀ, ਮਤਲਬ ਲੇਟ ਰਾਤੀ, ਕੱਲ੍ਹ ਰਾਤੀ ਲੇਟ ਸੌਣ ਤੁਹਾਡੇ ਸਾਹਮਣੇ ਵਲੌਗ ਉਹ ਵੀ ਪਹਿਲਾਂ ਤੁਸੀਂ ਇਹ ਤੋਂ ਪਹਿਲਾਂ ਵਾਲਾ ਵਲੌਗ ਦੇਖਿਆ, ਉਹ ਬਸ ਜਸਟ ਆਪਣਾ ਪਹੁੰਚਣ ਤੱਕ ਪਹੁੰਚਣ ਤੱਕ ਆਪਾਂ ਪਾਇਆ ਸੀ। ਉਸ ਵਾਰ ਸਟਾਰਟਿੰਗ ਪੁਆਇੰਟ 'ਤੇ ਆਪਾਂ ਪਹੁੰਚਣ ਤੋਂ ਬਾਅਦ ਵਾਲਾ ਸਾਰਾ ਵਲੌਗ ਮੇਰਾ ਪਿਆ, ਕਿਉਂਕਿ ਜ਼ਿਆਦਾ ਲੰਮਾ ਨਹੀਂ ਮੈਂ ਬਣਾ ਪਾਇਆ। ਅਤੇ ਬਸ ਵਲੌਗ ਮੇਰਾ ਸਾਰਾ ਓਵਰਆਲ ਉਹ ਵੀ ਪਿਆ ਸੀ। ਕੁਛ ਮੈਂ ਅੱਜ ਤਾਂ ਨਹੀਂ ਜ਼ਿਆਦਾ ਕਲਿੱਪਸ ਲਈ, ਕੁਛ ਮੈਂ ਮੰਨ ਕੇ ਚਲੋ ਅਸੀਂ ਸੁਬਹ ਸਦੇਹਾਂ ਹੀ ਆ ਗਏ ਸੀ, ਤੁਹਾਨੂੰ ਦੱਸਿਆ ਹੀ ਸੀ ਸਾਰਾ, ਇਹ ਤੋਂ ਪਹਿਲਾਂ ਤੁਸੀਂ ਦੇਖਿਆ ਹੀ ਹੋਣੇ ਕਲਿੱਪਸ। ਅਤੇ ਉਹ ਜਲਦੀ ਆਉਣ ਕਰਕੇ ਉਹ ਤੋਂ ਬਾਅਦ ਬਸ ਮੈਂ ਨਹਾ ਧੋ ਕੇ ਫ੍ਰੀ ਹੋ ਕੇ ਮੇਰਾ ਸੇ ਨੀਂਦ ਜਿਹੀ ਆ ਗਈ, ਘੰਟਾ ਕੁ ਸੋ ਗਈ। ਉਹ ਤੋਂ ਬਾਅਦ ਸ਼ਾਮ ਨੂੰ ਟਿਊਸ਼ਨ ਵਗੈਰਾ ਪੜ੍ਹਾਈ, ਬਸ ਉਹਦੇ ਕਰਕੇ ਨਾ ਉਹ ਤੋਂ ਬਾਅਦ ਮੈਂ ਫੋਨ ਚੱਕੇ ਨਹੀਂ ਅਤੇ ਹੁਣ ਵੀ ਮੈਂ ਫੋਨ ਚੱਕਦੀ ਨਹੀਂ ਸੀ। ਮੈਂ ਕਿਹਾ ਚੱਲ ਛੱਡਦੇ, ਐਂਡ ਨਹੀਂ ਕਰਦੇ, ਅਤੇ ਕੱਲ੍ਹ ਨੂੰ ਬਸ ਨਿਊ ਵਲੋਗ ਦੀ ਸਟਾਰਟਿੰਗ ਕਰਾਂਗੇ ਕੋਈ ਆਪਾਂ। ਅਤੇ ਬਸ ਅਤੇ ਹੁਣ ਮੈਂ ਕਿਹਾ ਚਲੋ ਵੀਡੀਓ the and ਤਾਂ ਕਰੀਏ ਆਪਾਂ। ਅਤੇ ਠੰਡ ਬਾਹਰ ਮੈਂ ਨਾ ਵਿਹੜੇ ਦੇ ਵਿੱਚ ਗਈ ਉਹ, ਅਤੇ ਵਿਹੜੇ 'ਚ ਰੋਟੀ ਪਾਣੀ ਖਾ ਲਿਆ, ਜਪ ਨੂੰ ਵੀ ਖਵਾਤਾ, ਹਸਬੈਂਡ ਬਹੁਤ ਲੇਟ ਆਉਣਗੇ। ਅਤੇ ਬਸ ਠੰਡ ਜਿਹੀ ਲੱਗੀ, ਮੈਂ ਤਾਂ ਸ਼ੋਲ ਦਵਾ ਦਵਾ ਤਾਂ ਲੈ ਲਿਆ ਅਤੇ ਮੈਂ ਤਾਂ ਅੰਦਰ ਅੰਦਰ ਗਰਮੈਸ਼, ਪੱਖਾ ਵੀ ਬੰਦ ਕਰਤਾ ਮੈਂ, ਅਤੇ ਪੱਖਾ ਵੀ ਆਪਣਾ ਬਿਲਕੁਲ ਬੰਦ ਕਰਤਾ। ਅਤੇ ਬਾਹਰ ਇੰਨੀ ਠੰਡ ਹੋਈ ਪਈ ਹੈ, ਇੱਕ ਧੂੰਆਂ ਅਤੇ ਨਾਲ ਨਾਲ ਠੰਡ ਵੀ ਹੋ ਗਈ ਆ। ਅਤੇ ਚਲੋ ਜੀ, ਬਸ ਇਸੇ ਪ੍ਰਕਾਰ ਜਿਹੜਾ ਦਿਨ ਜਿਹਾ ਬੀਤ ਗਿਆ। ਪਹਿਲਾਂ ਮੈਂ ਸੋਚਿਆ ਸੀ ਅੱਜ ਸਬਜ਼ੀ ਜਿਵੇਂ ਸ਼ਾਮ ਨੂੰ ਬਣਾ ਲੈਂਦੇ ਹਾਂ, ਅਤੇ ਸੁਬਾਹ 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 ਤੁਹਾਨੂੰ ਪਤਾ ਸਦਿਆਂ ਇੰਨੀ ਨਹੀਂ ਬਣਾਈ ਜਾਂਦੀ ਸਬਜ਼ੀ ਹੈ ਨਾ, ਅਤੇ ਫਿਰ ਉਹੀ ਹਸਬੈਂਡ ਨੂੰ ਟਿਫਨ ਵਿੱਚ ਪਾ ਦਿੰਦੇ ਹੁੰਦੇ। ਅਤੇ ਬਟ ਅੱਜ ਆਪਾਂ ਜਿਹੜੀ ਦਾਲ ਬਣਾਈ ਸੀ, ਦਾਲ I think ਨਹੀਂ, ਦਾਲ ਨਹੀਂ ਲੈ ਕੇ ਜਾਂਦੇ ਸੁਬਾਹ। ਹੁਣ ਮੈਨੂੰ ਲੱਗਦਾ ਸੁਬਾਹ ਆਲੂ ਗੋਭੀ ਬਣਾਉਣੀ ਪਊਗੀ, ਜਾਂ ਮੇਰਾ ਇਰਾਦਾ ਮੈਂ ਹੁਣੇ ਨਾ ਕੱਟ ਕੇ ਤੇ ਧਰ ਲਵਾਂ।
ਵੈਸੇ ਦਾਲ ਬਣਾਈ ਆਪਾਂ ਤੇ ਬਟ ਦਾਲ ਨਹੀਂ ਮੈਨੂੰ ਪਤਾ ਲੈ ਕੇ ਜਾਂਦੇ, ਗੋਭੀ ਦੀ ਸਬਜ਼ੀ। ਫਿਰ ਜਾਂ ਤਾਂ ਮੈਨੂੰ ਸੁਬਾਹ ਸਦੇਹਾਂ ਉੱਠਣਾ ਪਊ। ਮੈਂ ਸੋਚੀ ਨਹੀਂ ਕੀ ਕਰਾਂ, ਸਦੇਹਾਂ ਸੁਬਾਹ ਉੱਠ ਕੇ ਸਬਜ਼ੀ ਬਣਾ ਲਾਂ ਜਾਂ ਮੈਂ ਹੁਣੇ ਸਬਜ਼ੀ ਬਣਾ ਕੇ ਰੱਖ ਲਾਂ। ਹਸਬੈਂਡ ਹਜੇ ਨਹੀਂ ਆਉਂਦੇ, ਲੇਟ ਆਉਣਗੇ, ਕੱਟ ਵਗੈਰਾ ਕਰਕੇ ਰੱਖ ਲੈਂਦੇ ਜਾਂ ਇੱਦਾਂ ਸੋਚਦੀ ਪਈ ਹਾਂ। ਕਿਉਂਕਿ ਨਾ ਸੁਬਾਹ ਤੁਹਾਨੂੰ ਪਤਾ ਹੀ ਨਹੀਂ ਕਿ ਬਦੋ ਬਦੀ ਸੁਬਾਹ ਜਿਹੜਾ ਟਾਈਮ ਆ ਨਾ, ਪਹਿਲਾਂ ਨਾਲੋਂ ਜਿਵੇਂ ਆਪਾਂ ਉੱਠਦੇ ਸੀ ਇੰਨੀ ਸਦੇਹਾਂ ਜ਼ਿਆਦਾ। ਪਹਿਲਾਂ ਤਾਂ ਤੁਹਾਨੂੰ ਪਤਾ ਗਰਮੀ ਵਿੱਚ ਤਾਂ ਮੈਨੂੰ ਲੱਗਦਾ ਮੈਂ ਤਿੰਨ ਚਾਲੀ 'ਤੇ ਵੀ ਉੱਠੀ ਹੋਈ ਹਾਂ ਨਾ, ਅਤੇ ਚਾਰ ਤਾਂ ਚਾਰ ਸਵਾ ਚਾਰ ਦਾ ਟਾਈਮ ਹੈਗਾ ਹੀ ਸੀ, ਆਪਾਂ ਉੱਠਦੇ ਸੀ। ਪਰ ਜਿਵੇਂ ਜਿਵੇਂ ਹੁਣ ਦ- ਮਤਲਬ ਠੰਡ ਵੱਧਦੀ ਜਾਂਦੀ ਹੈ ਕਿਉਂਕਿ ਹੈ ਨਾ, ਅਤੇ ਆਪਾਂ ਰਸੋਈ ਦੇ ਹੀ ਕੰਮ ਤੁਹਾਨੂੰ ਪਤਾ ਜ਼ਿਆਦਾ ਕਰਨਾ ਹੁੰਦਾ ਅਤੇ ਜਾਂ ਇੱਧਰਲੇ ਕੰਮ ਪਸ਼ੂਆਂ ਦਾ ਤਾਂ ਆਪਾਂ ਕਰਨਾ ਨਹੀਂ ਹੁੰਦਾ। ਉਹਦੇ ਕਰਕੇ ਸਾਰਾ ਰੂਟੀਨ ਮੇਰਾ ਤਾਂ ਫਿਰ ਇਹਨੇ ਮੋਰਨਿੰਗ ਉੱਠਣ ਦਾ ਕੋਈ ਉਹ ਵੀ ਨਹੀਂ ਹੁੰਦਾ ਕਿ ਮੈਂ ਤਾਂ ਭਾਵੇਂ ਜੇ ਛੇ ਵਜੇ ਵੀ ਉੱਠ ਖੜ੍ਹਾਂ ਤਾਂ ਵੀ ਮੇਰੇ ਤਾਂ ਕੰਮ ਹੋ ਜਾਣੇ ਹੁੰਦੇ ਨਾ, ਟਿਫਨ ਵਗੈਰਾ ਰੈਡੀ ਕਰਕੇ ਦੇਣਾ, ਅੱਠ ਵਜੇ ਤੱਕ ਨੂੰ ਜਾਣਾ ਹੁੰਦਾ। ਮੇਰੇ ਕੰਮ ਤਾਂ ਓਵਰਆਲ ਕਹਿ ਸਕਦੇ ਹੋ ਸਕਦੇ ਮੇਰੇ ਉਦੋਂ ਪਹਿਲਾਂ, ਵੈਸੇ ਉਦੋਂ ਪਹਿਲਾਂ ਮੇਰੇ ਖੁਦ ਦਾ ਹੈਗਾ ਕਿ ਜੇ ਮੈਂ ਵਾਕ ਵਗੈਰਾ ਕਰਨੀ ਹੋਰ ਉਹ ਕਰ ਸਕਦੀ ਹਾਂ ਜਾਂ ਕੁਛ ਹੋਰ ਮੰਨ ਕੇ ਚੱਲੋ ਐਕਟੀਵਿਟੀ ਵਗੈਰਾ ਕੁਛ ਵੀ, ਮਤਲਬ ਵਾਕ ਵਗੈਰਾ ਦੇ ਨਾਲ ਐਕਸਰਸਾਈਜ਼ ਵਗੈਰਾ ਜੇ ਕਰਦੀ ਮੈਂ, ਉਹ ਮੇਰੇ 'ਤੇ ਡਿਪੈਂਡ ਹੈ। ਜੇ ਮੈਂ ਉਹ ਚੀਜ਼ਾਂ ਕਰਨੀਆਂ ਤਾਂ ਮੈਂ ਸਦੇਹਾਂ ਥੋੜ੍ਹਾ ਉੱਠ ਕਰ ਸਕਦੀ, ਅਦਰਵਾਈਜ਼ ਭਾਵੇਂ ਜਿਵੇਂ ਛੇ ਵਜੇ ਵੀ ਉੱਠਦੀ ਤਾਂ ਵੀ ਠੀਕ ਆ। ਪਰ ਮੈਂ ਠੰਡ ਹੋ ਗਈ ਥੋੜ੍ਹੀ ਜਿਹੀ ਹੁਣ ਨਾ, ਥੋੜ੍ਹਾ ਲੇਟ ਹੀ ਉੱਠਿਆ ਜਾਂਦਾ ਹੈਗਾ ਕੁਛ। ਅਤੇ ਚਲੋ ਜੀ, ਹੁਣ ਮੈਂ ਦੇਖਦੀ ਸੀ ਕੀ ਕਰਾਂ, ਅਤੇ ਹੁਣ ਆਪਾਂ ਦੇਖਦੇ ਹਾਂ, ਪਹਿਲਾਂ ਮੈਂ ਫਿਰ ਕਰਦੇ ਆਪਾਂ ਤੁਹਾਡੇ ਨਾਲ ਗੱਲਬਾਤ। ਤਾਂ ਕੀ ਕਰਨੀ ਹੁਣ ਦੇਖਦੀ ਹਾਂ, ਮੇਰਾ ਇਰਾਦਾ ਕਰ ਹੀ ਲੈਂਦੇ ਆਪਾਂ, ਕੱਟ ਕੇ ਰੱਖ ਲੈਂਦੇ ਹਾਂ ਅਤੇ ਫਿਰ ਆਪਾਂ ਦੇਖਦੇ ਹਾਂ। ਚਲੋ।
ਮੈਂ ਸੋਜੀ ਕੱਢਦੀ।
ਤੂੰ ਖਾ ਤੂੰ ਖਾ ਲੈ, ਤੂੰ ਖਾ ਲੈ।
ਤੂੰ ਕੀ ਕਰਦਾ ਸੀ? ਹੈਂ?
ਰੋਟੀ ਖਾ ਲੈ।
ਸੋਜੀ ਕਰਦੀ ਉਹ ਮੈਂ।
ਤੂੰ ਖਾ ਲਾ।
ਜਾਪਾ ਆਇਆ ਬਾਹਰੋਂ, ਬਾਹਰੋਂ ਖੇਡ ਖੂਡ ਕੇ ਆਇਆ ਡੈਡੀ ਨਾਲ। ਟਾਈਮ ਅੱਜ ਤੁਹਾਨੂੰ ਦੱਸਿਆ ਨਾ, ਥੋੜਾ ਲੇਟ ਹੀ ਆਪਣਾ ਕੰਮ। ਤੇ ਮੈਂ ਕਿਹਾ ਚੱਲ ਹੁਣ ਸੁਬਾਹ ਸੁਬਾਹ ਨਾ ਕਈ ਵਾਰ ਉੱਠਿਆ ਜਾਂਦਾ, ਕਈ ਵਾਰ ਨਹੀਂ, ਸਦਿਆਂ ਠੰਡ ਹੁੰਦੀ ਸੁਬਾਹ ਤੇ ਸੁਬਾਹ ਹੱਥ ਨਹੀਂ ਚੱਲਦਾ। ਤੇ ਮੈਂ ਇਰਾਦਾ ਮੈਂ ਸ਼ਾਇਦ ਹੋ ਸਕਦਾ, ਵੈਸੇ ਤਾਂ ਕੱਟਦੀ ਆ, ਤੇ ਜੇ ਮੈਨੂੰ ਲੱਗਾ ਫਿਰ ਮੈਂ ਹੋ ਸਕਦਾ ਧਰ ਕੇ ਵੀ ਕੰਮ ਨਿਬੇੜਦਾ। ਆਏ ਆ ਮੇਰੇ ਕੰਮ ਤਾਂ। ਇੱਥੇ ਲਾ ਕੇ ਬਹਿ ਜਾ ਤਾਂ ਆਪਦਾ ਫੋਨ ਚੱਕ ਕੇ ਲਿਆ ਜੀ। ਜੇਕਰ ਤੁਹਾਨੂੰ ਸਾਡੇ ਵਲੌਗਸ ਵਧੀਆ ਲੱਗਦੇ, ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਤੇ ਚਲੋ ਜੀ, ਮਿਲਦੇ ਆਪਾਂ ਤੁਹਾਨੂੰ ਨੈਕਸਟ ਵੀਡੀਓ ਦੇ ਨਾਲ। Take care, bye bye.